ਬਠਿੰਡੇ ਦੇ ਵਿੱਚ Bharatmala Project ਨੂੰ ਲੈ ਕੇ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਨੇ। ਅੱਜ ਉਹਨਾਂ ਵੱਲੋਂ ਇੱਕ ਪ੍ਰਦਰਸ਼ਨ ਕਰਨਾ ਸੀ, ਸ਼ਾਂਤੀ ਪ੍ਰਦਰਸ਼ਨ ਕਰਨਾ ਸੀ। ਪੁਲਿਸ ਵੱਲੋਂ ਬੈਰੀਕੇਡਿੰਗ ਕੀਤੀ ਗਈ, ਰੋਕਿਆ ਗਿਆ। ਹਾਲਾਂਕਿ ਟਕਰਾਅ ਦੇਖਣ ਨੂੰ ਮਿਲਿਆ ਸੰਧੂ ਸਾਹਿਬ, ਮੌਕੇ ਦੇ ਉੱਤੇ ਪੁਲਿਸ ਨਾਲ ਧੱਕਾ ਮੁੱਕੀ ਵੀ ਹੋਈ ਹੈ ਜੀ ਕਿਸਾਨਾਂ ਦੀ।
ਇਹਨਾਂ ਪਿੰਡਾਂ ਦੇ ਵਿੱਚ ਪੂਰਾ ਆਪਣਾ ਲਾਮ ਲਸ਼ਕਰ ਲੈ ਕੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ। ਕਹਿੰਦੇ ਦਰਜਨਾਂ ਟਰੈਕਟਰ ਸੀਗੇ, ਜੇਸੀਬੀ ਮਸ਼ੀਨਾਂ ਸੀ, ਹੋਰ ਸਾਜੋ ਸਮਾਨ ਸੀਗਾ ਤਾਂ ਜੋ ਜ਼ਮੀਨ ਅਕਵਾਇਰ ਕੀਤੀ ਜਾ ਸਕੇ। ਅਫਸਰ, ਪੁਲਿਸ ਸਾਰੇ ਮੌਜੂਦ ਸੀਗੇ, NHAI ਦੇ ਵੀ ਜਿਹੜੇ ਅਧਿਕਾਰੀ ਵਗੈਰਾ ਪਹੁੰਚੇ ਹੋਏ ਸੀ, ਪਰ ਅਜਿਹਾ ਨਹੀਂ ਹੋ ਸਕਿਆ। ਕਹਿੰਦੇ ਨੇ ਕਿ 45-46 ਲੱਖ ਰੁਪਈਆ ਕਿੱਲੇ ਦਾ ਦਿੱਤਾ ਜਾ ਰਿਹਾ, ਜਦਕਿ ਕਿਸਾਨ ਕਹਿੰਦੇ ਨੇ ਕਿ ਸਾਨੂੰ ਘੱਟੋ ਘੱਟ 90 ਲੱਖ ਰੁਪਈਆ ਪ੍ਰਤੀ ਏਕੜ ਦਿੱਤਾ ਜਾਵੇ ਤਾਂ ਜੋ ਅਸੀਂ ਅੱਗੇ ਆਪਣੇ ਕੋਈ ਕੰਮਕਾਜ ਕਰ ਸਕੀਏ, ਕਿਉਂਕਿ ਜ਼ਮੀਨ ਤਾਂ ਉਹਨਾਂ ਦੇ ਹੱਥੋਂ ਜਾ ਚੁੱਕੀ ਹੈ। ਪ੍ਰਸ਼ਾਸਨ ਨੇ ਜ਼ਬਰਦਸਤੀ ਉੱਥੇ ਕਬਜ਼ਾ ਕਰਨ ਦੀ ਇੱਕ ਤਰੀਕੇ ਨਾਲ ਕੋਸ਼ਿਸ਼ ਕੀਤੀ, ਤਿਆਰੀ ਕੀਤੀ। ਕਿਸਾਨ ਅੱਗੇ ਆਏ, ਕਿਸਾਨਾਂ ਨੂੰ ਪਰਾਂ ਕੀਤਾ ਗਿਆ, ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਹਿਰਾਸਤ ਦੇ ਵਿੱਚ ਲੈ ਲਏ ਕਿਸਾਨ।
ਪੰਜਾਬ ਦੇ ਵਿੱਚ 4 ਸੀਟਾਂ ਦੇ ਉੱਤੇ ਚੋਣਾਂ ਹੋ ਕੇ ਹਟੀਆਂ ਨੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪ੍ਰਧਾਨਗੀ ਨੂੰ ਲੈ ਕੇ ਅਸਤੀਫਾ ਦਿੱਤਾ ਗਿਆ ਸੀ ਤੇ ਹੁਣ ਪੰਜਾਬ ਦੇ ਜਿਹੜੇ ਨਵੇਂ ਪ੍ਰਧਾਨ ਨੇ ਜੀ, ਉਹ Aman Arora ਬਣੇ ਨੇ।
ਨਗਰ ਨਿਗਮ ਦੀਆਂ ਚੋਣਾਂ ਵੀ ਹੋਣੀਆਂ ਨੇ, ਨਗਰ ਪ੍ਰੀਸ਼ਦਾਂ ਦੀਆਂ ਚੋਣਾਂ ਵੀ ਹੋਣੀਆਂ ਨੇ ਤੇ ਇਹਨਾਂ ਚੋਣਾਂ ਦੇ ਦੌਰਾਨ ਹੀ ਥੋੜਾ ਜਿਹਾ ਸਮਾਂ ਫਿਰ ਸਰਕਾਰ ਦਾ ਰਹਿ ਜਾਣਾ। 2027 ਦੇ ਵਿੱਚ ਵੈਸੇ ਵੀ ਵਿਧਾਨ ਸਭਾ ਦੀਆਂ ਮੁੜ ਚੋਣਾਂ ਹੋਣੀਆਂ ਤੇ ਜ਼ਿੰਮੇਵਾਰੀ Aman Arora ਦੇ ਮੋਢਿਆਂ ਦੇ ਉੱਤੇ ਬਹੁਤ ਵੱਡੀ ਪੈ ਗਈ ਹੈ।
ਜੀ, ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਗੱਲ ਕਰਦੇ ਹਾਂ, ਜੋ ਕਿ ਆਪਣੀ ਹਾਲੇ ਤੱਕ ਸਜ਼ਾ ਨੂੰ ਲੈ ਕੇ ਹੀ ਚਿੱਠੀਆਂ ਲਿਖੇ ਜਾ ਰਹੇ ਜਥੇਦਾਰ ਨੂੰ ਜੀ।
Sukhbir Badal ਲੰਮੇ ਸਮੇਂ ਤੋਂ ਸਿਆਸਤ ਤੋਂ ਬਾਹਰ ਨੇ। ਹਾਲਾਂਕਿ ਅਜੇ 2.5-3 ਮਹੀਨੇ ਦਾ ਵਕਫਾ ਕਹਿ ਸਕਦੇ ਹਾਂ, ਪਰ ਜਿਹੜੇ ਵਿਅਕਤੀ ਨੇ ਵੱਖ-ਵੱਖ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਨੀ ਹੋਵੇ, ਜਿਹਦਾ ਨਾਮ ਹੋਵੇ, ਜਿਹਨੂੰ ਲੋਕ ਜਾਣਦੇ ਹੋਣ, ਉਹ ਜੇ ਇੱਕ ਦਿਨ ਵੀ ਆਪਣਾ ਬਿਆਨ ਜਾਰੀ ਨਾ ਕਰੇ, ਘਰੇ ਬੈਠ ਜਾਵੇ, ਤਾਂ ਫਿਰ ਉਹ ਕਈ ਸਦੀਆਂ ਵਾਂਗ ਲੱਗਦਾ ਹੈ। ਇੱਕ ਪ੍ਰਧਾਨ ਦਾ ਅਹੁਦਾ ਹੋਵੇ ਤੇ ਪਾਰਟੀ ਦੀ ਕਮਾਨ ਉਹਦੇ ਹੱਥ ਦੇ ਵਿੱਚ ਹੋਵੇ, ਡਿਪਟੀ CM ਰਹਿ ਚੁੱਕੇ ਹੋਣ, ਅਗਲੇ ਚੋਣਾਂ ਦੇ ਵਿੱਚ ਜੇ ਸੰਭਾਵਿਤ ਜਿੱਤ ਹੁੰਦੀ ਆ ਤਾਂ ਮੁੱਖ ਮੰਤਰੀ ਦੇ ਦਾਅਵੇਦਾਰ ਹੋਣ, ਤਾਂ ਅਜਿਹੀ ਸ਼ਖਸੀਅਤ ਸੁਖਬੀਰ ਸਿੰਘ ਬਾਦਲ ਨੇ। ਇੱਕ ਵਾਰ ਫੇਰ ਲਿਖਤ ਤੌਰ ਦੇ ਉੱਤੇ ਹੀ 5 ਲਾਈਨਾਂ ਦੀ ਇੱਕ ਚਿੱਠੀ ਅਰਜ਼ੀ ਵਾਂਗ ਭੇਜੀ ਹੈ, ਜਿਹਦੇ ਵਿੱਚ ਉਹਨਾਂ ਨੇ ਜਥੇਦਾਰ ਸਾਹਿਬ ਨੂੰ ਸੰਬੋਧਨ ਕੀਤਾ ਹੈ। ਕਹਿੰਦੇ ਨੇ ਕਿ ਸਿੰਘ ਸਾਹਿਬਾਨ ਨੂੰ ਮੇਰੀ ਅਰਜ਼ ਹੈ ਕਿ ਮੈਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ, ਉਹਦਾ ਮੇਰੇ ਮਨ ਦੇ ਉੱਤੇ ਬੜਾ ਗਹਿਰਾ ਅਸਰ ਪਿਆ ਹੈ। ਮੇਰੇ ਬਾਰੇ ਜੋ ਵੀ ਫੈਸਲਾ ਹੈ ਉਹ ਜਲਦ ਸੁਣਾਇਆ ਜਾਵੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਹੁਣ ਤਾਂ ਮੈਂ ਕਹਿੰਦੇ ਪ੍ਰਧਾਨਗੀ ਤੋਂ ਅਸਤੀਫਾ ਵੀ ਦੇ ਚੁੱਕਿਆ ਹਾਂ। ਪਰ Sukhbir Badal ਦੇ ਅਸਤੀਫੇ ਦੇ ਉੱਤੇ ਅਜੇ ਸਸਪੈਂਸ ਬਣਿਆ ਹੋਇਆ ਹੈ। ਇਹਨੂੰ ਵੀ ਇੱਕ ਜਿਹੜੇ ਰਾਜਨੀਤਿਕ ਮਾਹਰ ਨੇ ਜਾਂ ਚਰਚਾਵਾਂ ਨੇ ਮੀਡੀਆ ਦੇ ਵਿੱਚ, ਉਹ ਇਹ ਕਹਿੰਦੇ ਨੇ ਕਿ ਇਹ ਸਿਰਫ ਇੱਕ ਖਾਨਾ ਪੂਰਤੀ ਵਾਂਗ ਆ ਅਸਤੀਫਾ, ਕਿ ਇਹ ਸਾਰੀ ਵਿਉਂਤਬੰਦੀ ਹੈ ਕਿ ਅਸਤੀਫਾ ਦੇ ਦਿਓ, ਉਸ ਤੋਂ ਬਾਅਦ ਦੇ ਵਿੱਚ ਕੁਝ ਲੋਕ ਵਿਰੋਧ 'ਚ ਖੜੇ ਹੋ ਜਾਣਗੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਧਰਮਿੰਦਰ ਸੰਧੂ। ਆਓ ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸੰਧੂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਮਿਹਰਬਾਨੀ ਬਲਵਿੰਦਰ ਜੀ।
ਜੀ ਸੰਧੂ ਸਾਹਿਬ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪਿੱਛੇ ਜਿਹੇ ਇੱਕ ਇੱਛਾ ਜਤਾਈ ਗਈ ਸੀ ਵੀ ਮੈਂ ਹੁਣ ਪ੍ਰਧਾਨਗੀ ਦਾ ਅਹੁਦਾ ਛੱਡਾਂਗਾ ਜੀ, ਕਹਿੰਦੇ ਕਿਉਂਕਿ ਮੇਰੇ ਤੇ ਕੰਮਕਾਰ ਬਹੁਤ ਜ਼ਿਆਦਾ, ਮੈਂ ਕਹਿੰਦਾ ਹੋਰ ਨੂੰ ਵੀ ਮੌਕਾ ਮਿਲਣਾ ਚਾਹੀਦਾ। ਆਖਰਕਾਰ ਇਹ ਦਿਨ ਆ ਹੀ ਗਿਆ ਜੀ। ਹਾਲਾਂਕਿ ਪੰਜਾਬ ਦੇ ਵਿੱਚ 4 ਸੀਟਾਂ ਦੇ ਉੱਤੇ ਚੋਣਾਂ ਹੋ ਕੇ ਹਟੀਆਂ ਨੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪ੍ਰਧਾਨਗੀ ਨੂੰ ਲੈ ਕੇ ਅਸਤੀਫਾ ਦਿੱਤਾ ਗਿਆ ਸੀ ਤੇ ਹੁਣ ਪੰਜਾਬ ਦੇ ਜਿਹੜੇ ਨਵੇਂ ਪ੍ਰਧਾਨ ਨੇ ਜੀ, ਉਹ Aman Arora ਬਣੇ ਨੇ। ਇੱਕ ਹਿੰਦੂ ਚਿਹਰਾ ਨੇ, 2 ਵਾਰ ਦੇ ਵਿਧਾਇਕ ਨੇ ਤੇ ਇਸ ਵਾਰ ਉਹ ਮੰਤਰੀ ਬਣੇ ਨੇ ਜੀ। ਹੁਣ ਵੇਖਣਾ ਹੋਵੇਗਾ ਉਹਨਾਂ ਦੇ ਉੱਤੇ ਸੰਧੂ ਸਾਹਿਬ ਕਿੱਦਾਂ ਲੋਕਾਂ ਦੀ ਨਜ਼ਰ ਰਹੇਗੀ ਤੇ ਕੀ ਉਹ ਪਾਰਟੀ ਨੂੰ ਅੱਗੇ ਲਿਜਾਣ ਦੇ ਵਿੱਚ ਕੀ ਯੋਗਦਾਨ ਪਾਉਂਦੇ ਨੇ ਜੀ।
ਬਿਲਕੁਲ ਬਲਵਿੰਦਰ, ਪ੍ਰਧਾਨ ਦੀ ਜ਼ਿੰਮੇਵਾਰੀ ਬਹੁਤ ਭਾਰੀ ਹੁੰਦੀ ਹੈ, ਮੋਢਿਆਂ ਦੇ ਉੱਤੇ ਕਹਿ ਦੋ ਤਾਂ ਸਾਰਾ ਭਾਰ ਹੁੰਦਾ ਹੈ। ਪੂਰੇ ਸੂਬੇ ਦਾ ਪ੍ਰਧਾਨ ਹੋਣਾ ਬਹੁਤ ਵੱਡੀ ਗੱਲ ਹੈ। ਤੇ ਜਿਵੇਂ ਦੀਆਂ ਹੁਣ ਚੋਣਾਂ ਹੋ ਰਹੀਆਂ ਨੇ, ਨਗਰ ਨਿਗਮ ਦੀਆਂ ਚੋਣਾਂ ਵੀ ਹੋਣੀਆਂ ਨੇ, ਨਗਰ ਪ੍ਰੀਸ਼ਦਾਂ ਦੀਆਂ ਚੋਣਾਂ ਵੀ ਹੋਣੀਆਂ ਨੇ, ਤੇ ਇਹਨਾਂ ਚੋਣਾਂ ਦੇ ਦੌਰਾਨ ਹੀ ਥੋੜ੍ਹਾ ਜਿਹਾ ਸਮਾਂ ਫਿਰ ਸਰਕਾਰ ਦਾ ਰਹਿ ਜਾਣਾ ਹੈ। 2027 ਦੇ ਵਿੱਚ ਵੈਸੇ ਵੀ ਵਿਧਾਨ ਸਭਾ ਦੀਆਂ ਮੁੜ ਚੋਣਾਂ ਹੋਣੀਆਂ ਤੇ ਜ਼ਿੰਮੇਵਾਰੀ Aman Arora ਦੇ ਮੋਢਿਆਂ ਦੇ ਉੱਤੇ ਬਹੁਤ ਵੱਡੀ ਪੈ ਗਈ ਹੈ।
ਜੀ,
Aman Arora ਸੀਨੀਅਰ ਲੀਡਰ ਨੇ ਆਮ ਆਦਮੀ ਪਾਰਟੀ ਦੇ, ਤੇਜ਼ ਤਰਾਰ ਲੀਡਰ ਨੇ। ਪਹਿਲਾਂ ਜਦੋਂ ਉਹਨਾਂ ਕੋਲੇ ਕੋਈ ਅਹੁਦਾ ਨਹੀਂ ਸੀਗਾ ਤਾਂ ਉਸ ਵੇਲੇ ਉਹ ਅੰਕੜਿਆਂ ਦੇ ਨਾਲ ਗੱਲ ਕਰਦੇ ਹੁੰਦੇ ਸੀਗੇ। ਜਦੋਂ ਵੀ ਕਿਤੇ ਕੋਈ ਟਿੱਪਣੀ ਹੁੰਦੀ ਸੀਗੀ ਤਾਂ ਇੱਕ ਬੁਲਾਰੇ ਦੀ ਤਰ੍ਹਾਂ ਆਮ ਆਦਮੀ ਪਾਰਟੀ ਦਾ ਪੱਖ ਉਭਾਰਦੇ ਸੀ। ਤੇ ਹੁਣ ਉਹ ਪੰਜਾਬ ਪ੍ਰਧਾਨ ਬਣਾ ਦਿੱਤੇ ਗਏ ਨੇ। ਪਿੱਛੇ ਜਿਹੇ ਇੱਕ ਸਮਾਗਮ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਛਾ ਜ਼ਾਹਿਰ ਕੀਤੀ ਸੀ ਕਿ ਉਹ ਆਪਣੇ ਮੁੱਖ ਮੰਤਰੀ ਦੇ ਅਹੁਦੇ ਦੀਆਂ ਹੀ ਸੇਵਾਵਾਂ ਨੂੰ ਚੰਗੀ ਤਰ੍ਹਾਂ ਨਿਭਾਉਣਾ ਚਾਹੁੰਦੇ ਨੇ, ਇਸ ਕਰਕੇ ਉਹ ਪ੍ਰਧਾਨ ਦੇ ਅਹੁਦੇ ਦੇ ਉੱਤੇ ਨਹੀਂ ਰਹਿਣਾ ਚਾਹੁੰਦੇ, ਪ੍ਰਧਾਨ ਦਾ ਅਹੁਦਾ ਛੱਡਣਾ ਚਾਹੁੰਦੇ ਨੇ। ਤੇ ਹੁਣ ਆਖਰਕਾਰ ਉਹ ਸਮਾਂ ਵੀ ਆ ਗਿਆ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਉਹ ਅਹੁਦਾ ਛੱਡ ਦਿੱਤਾ ਹੈ ਤੇ ਉਹਨਾਂ ਦੀ ਥਾਂ ਦੇ ਉੱਤੇ Aman Arora ਨੂੰ ਪੰਜਾਬ ਦਾ ਪ੍ਰਧਾਨ ਬਣਾ ਦਿੱਤਾ ਗਿਆ ਹੈ। ਚਰਚਾ ਇਹ ਵੀ ਸੀਗੀ ਕਿ ਆਮ ਆਦਮੀ ਪਾਰਟੀ ਕਿਸੇ ਹਿੰਦੂ ਚਿਹਰੇ ਨੂੰ ਇਹ ਮੌਕਾ ਦੇ ਸਕਦੀ ਹੈ। ਚਰਚਾ ਛਿੜੀ ਬ੍ਰਹਮ ਸ਼ੰਕਰ ਜਿੰਪਾ ਹੋ ਸਕਦੇ ਨੇ ਪ੍ਰਧਾਨ, ਲਾਲਚੰਦ ਕਟਾਰੂਚੱਕ ਦੇ ਨਾਮ ਦੀ ਚਰਚਾ ਵੀ ਕਾਫੀ ਛਿੜੀ, ਪਰ ਜਿਹੜੀ ਸਭ ਤੋਂ ਵੱਧ ਚਰਚਾ ਸੀ, ਸਭ ਤੋਂ ਪਹਿਲਾ ਨਾਮ ਸੀਗਾ, ਉਹ Aman Arora ਦਾ ਹੀ ਸਾਹਮਣੇ ਆ ਰਿਹਾ ਸੀਗਾ। ਤੇ Aman Arora ਨੂੰ ਹੁਣ ਜ਼ਿੰਮੇਵਾਰੀ ਦੇ ਦਿੱਤੀ ਆਮ ਆਦਮੀ ਪਾਰਟੀ ਨੇ। ਹਾਲਾਂਕਿ ਪਿੱਛੇ ਜਿਹੇ ਜਦੋਂ ਮੁੱਖ ਮੰਤਰੀ ਦਾ ਅਹੁਦਾ ਸੰਭਾਲਿਆ ਸੀਗਾ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ, ਤਾਂ ਉਸ ਵੇਲੇ ਕਾਰਜਕਾਰੀ ਪ੍ਰਧਾਨ ਵੀ ਬਣਾਇਆ ਗਿਆ ਸੀਗਾ ਪ੍ਰਿੰਸੀਪਲ ਬੁੱਧ ਰਾਮ ਹੋਰਾਂ ਨੂੰ, ਪਰ ਉਹ ਕਾਫੀ ਚਰਚਾ ਦੇ ਵਿੱਚ ਨਹੀਂ ਰਹੇ। ਕਾਰਨ ਇਹ ਸੀਗਾ ਕਿ ਫੈਸਲੇ ਇੱਕ ਤਰੀਕੇ ਨਾਲ ਪ੍ਰਧਾਨ ਸਾਹਿਬ ਵੱਲੋਂ ਹੀ ਲਏ ਜਾਂਦੇ ਸੀਗੇ, ਕਾਰਜਕਾਰੀ ਪ੍ਰਧਾਨ ਇੱਕਾ ਦੁੱਕਾ ਮੀਟਿੰਗਾਂ ਕਰਦੇ ਨਜ਼ਰ ਆਏ ਸੀਗੇ ਜਾਂ ਫਿਰ ਮੀਟਿੰਗਾਂ ਕੀਤੀਆਂ ਹੋਣਗੀਆਂ, ਮੀਡੀਆ ਦੇ ਵਿੱਚ ਬਹੁਤ ਘੱਟ ਉਹਨਾਂ ਦਾ ਨਾਮ ਆਇਆ ਸੀਗਾ। ਉਹ ਵੀ ਸੀਨੀਅਰ ਲੀਡਰ ਨੇ। ਤੇ ਹੁਣ ਜਿਹੜੀਆਂ ਕਿਆਸ ਰਾਈਆਂ ਸੀ ਕਿ Aman Arora ਹੀ ਪ੍ਰਧਾਨ ਬਣ ਸਕਦੇ ਨੇ, ਤੇ ਉਹੀ ਗੱਲ ਹੋਈ ਆ, Aman Arora ਨੂੰ ਆਮ ਆਦਮੀ ਪਾਰਟੀ ਦਾ ਪੰਜਾਬ ਦਾ ਪ੍ਰਧਾਨ ਬਣਾ ਦਿੱਤਾ ਗਿਆ। 2.5 ਸਾਲ ਦਾ ਸਮਾਂ ਉਹਨਾਂ ਕੋਲ ਹੈਗਾ ਕਿ ਪਾਰਟੀ ਦੀ ਕਾਰਗੁਜ਼ਾਰੀ ਕਿਹੋ ਜਿਹੀ ਰੱਖਣੀ ਹੈ, ਕਿਹੋ ਜਿਹੇ ਫੈਸਲੇ ਲੈਣੇ ਨੇ।
ਕੀ ਕੁਝ ਕਰਨਾ ਹੈ। ਤੇ ਜਿਹੜੀ ਪ੍ਰਧਾਨ ਦੀ ਜ਼ਿੰਮੇਵਾਰੀ ਬਲਵਿੰਦਰ ਇਹ ਵੀ ਹੁੰਦੀ ਹੈ ਕਿ ਪ੍ਰਧਾਨ ਦੇ ਨਾਲ ਹੀ ਸਾਰੀ ਡਿਸਕਸ਼ਨ ਕੀਤੀ ਜਾਂਦੀ ਹੈ। ਜਿਵੇਂ ਹੁਣ ਨਗਰ ਨਿਗਮ ਦੀਆਂ ਚੋਣਾਂ ਨੇ, ਉਹਨਾਂ ਵਾਸਤੇ ਰਣਨੀਤੀ ਘੜਨੀ ਆ ਤਾਂ ਉਹਦੇ ਵਿੱਚ ਵੀ ਪ੍ਰਧਾਨਗੀ ਦੀ ਜ਼ਰੂਰਤ ਹੈ।
ਜੀ।
ਅੱਗੇ ਜਾ ਕੇ 2027 ਦੀਆਂ ਵਿਧਾਨ ਸਭਾ ਚੋਣਾਂ ਨੇ ਤਾਂ ਉਹਦੇ ਵਾਸਤੇ ਵੀ ਰਣਨੀਤੀ ਘੜਨੀ ਹੈ, ਵਿਚਾਰਾਂ ਹੋਣੀਆਂ ਨੇ, ਉਮੀਦਵਾਰਾਂ ਦੇ ਨਾਵਾਂ ਦੇ ਉੱਤੇ ਚਰਚਾ ਹੋਣੀ ਹੈ ਕਿ ਕਿਹੜਾ ਉਮੀਦਵਾਰ ਕਿੱਥੋਂ ਸੀ, ਕਿਸ ਤਰ੍ਹਾਂ ਦਾ ਸੀ। ਪ੍ਰਧਾਨ ਨੇ ਸਾਰੀ ਕਾਰਗੁਜ਼ਾਰੀ ਦਿਖਾਉਣੀ ਹੈ ਕਿ ਕਿਹੋ ਜਿਹੀ ਕਾਰਗੁਜ਼ਾਰੀ ਕਿਹੜੇ ਲੀਡਰ ਦੀ ਰਹੀ ਹੈ, ਕਿ ਜਿਹੜਾ MLA ਚੁਣਿਆ ਗਿਆ ਉਹਨੇ ਕੋਈ ਵਿਕਾਸ ਕੀਤਾ ਜਾਂ ਉਹਦੇ ਬਾਰੇ ਲੋਕਾਂ ਦੀ ਕੀ ਫੀਡਬੈਕ ਹੈ। ਤਾਂ ਸਾਰਾ ਕੁਝ ਦਾਰੋਮਦਾਰ ਵੱਡੇ ਫੈਸਲੇ ਲੈਣ ਦਾ, ਹਾਈਕਮਾਨ ਦੇ ਨਾਲ ਰਾਬਤਾ ਕਾਇਮ ਕਰਨ ਦਾ, ਹਾਈਕਮਾਨ ਦੇ ਨਾਲ ਮੀਟਿੰਗਾਂ ਦਾ ਸਿਲਸਿਲਾ ਪ੍ਰਧਾਨ ਵੱਲੋਂ ਹੀ ਅੱਗੇ ਵਧਾਇਆ ਜਾਂਦਾ ਹੈ। ਸੋ ਜ਼ਿੰਮੇਵਾਰੀ ਬਹੁਤ ਵੱਡੀ ਹੈ। ਪਹਿਲਾਂ ਵੀ ਇਹਨਾਂ ਦਾ ਜਿਹੜਾ ਪਿਛੋਕੜ ਹੈ Aman Arora ਹੋਰਾਂ ਦਾ, ਉਹ ਵੀ ਰਾਜਨੀਤਿਕ, ਇਹਨਾਂ ਦੇ ਪਿਤਾ ਵੀ ਰਾਜਨੀਤੀ ਦੇ ਵਿੱਚ ਹੁੰਦੇ ਸੀਗੇ, ਉਸ ਤੋਂ ਬਾਅਦ ਦੇ ਵਿੱਚ ਇਹ ਵੀ ਰਾਜਨੀਤੀ ਦੇ ਵਿੱਚ ਆਏ, ਉਦਯੋਗਪਤੀ ਇੱਕ ਤਰੀਕੇ ਨਾਲ ਕਹਿ ਸਕਦੇ ਕਿਉਂਕਿ ਇਹਨਾਂ ਦੇ ਇੰਸਟੀਚਿਊਟ ਵਗੈਰਾ ਵੀ ਹੈਗੇ ਨੇ। ਸੋ Aman Arora ਨੂੰ ਇਹ ਜ਼ਿੰਮੇਵਾਰੀ ਮਿਲੀ ਹੈ ਤੇ ਉਹਦੇ ਨਾਲ ਹੀ ਇੱਕ ਉਪ ਪ੍ਰਧਾਨ ਬਣਾਇਆ ਗਿਆ ਹੈ ਸ਼ੈਰੀ ਕਲਸੀ ਨੂੰ। ਸ਼ੈਰੀ ਕਲਸੀ ਪਿੱਛੇ ਜੇ ਚੋਣ ਵੀ ਲੜ ਕੇ ਹਟੇ ਨੇ, ਹਾਰ ਹੋ ਗਈ ਸੀਗੀ ਤੇ ਮੌਜੂਦਾ ਵਿਧਾਇਕ ਨੇ, ਤੇ ਸ਼ੈਰੀ ਕਲਸੀ ਨੂੰ ਉਪ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪੋਸਟ ਸਾਂਝੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਹੈ, ਅੱਜ ਮੈਂ ਪਾਰਟੀ ਪ੍ਰਧਾਨ ਦੀ ਜ਼ਿੰਮੇਵਾਰੀ ਆਪਣੇ ਦੋ ਕਰੀਬੀ ਸਾਥੀ ਕੈਬਨਿਟ ਮੰਤਰੀ Aman Arora ਅਤੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਸੌਂਪ ਰਿਹਾ ਹਾਂ। ਪਾਰਟੀ ਨੇ ਫੈਸਲਾ ਕੀਤਾ ਹੈ ਕਿ Aman Arora ਪਾਰਟੀ ਪ੍ਰਧਾਨ ਅਤੇ ਸ਼ੈਰੀ ਕਲਸੀ ਨੂੰ ਉਪ ਪ੍ਰਧਾਨ ਦੇ ਤੌਰ ਦੇ ਉੱਤੇ ਜਿਹੜਾ ਕੰਮ ਕਰਨਗੇ। ਮੈਨੂੰ ਆਪਣੇ ਦੋਵੇਂ ਸਾਥੀਆਂ ਦੇ ਉੱਤੇ ਕਹਿੰਦੇ ਪੂਰੀਆਂ ਉਮੀਦਾਂ ਨੇ, ਆਸ ਹੈ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਅਤੇ ਸੰਗਠਨ ਨੂੰ ਪੰਜਾਬ ਦੇ ਵਿੱਚ ਹੋਰ ਮਜ਼ਬੂਤ ਕਰਨਗੇ ਤੇ ਨਵੀਆਂ ਬੁਲੰਦੀਆਂ ਤੇ ਲੈ ਕੇ ਜਾਣਗੇ। ਬਿਲਕੁਲ ਮਾਨ ਸਾਹਿਬ ਦਾ ਜਿਹੜਾ ਬਿਆਨ ਆ ਜਾਂ ਉਹਨਾਂ ਦਾ ਲਿਖਤ ਤੇ ਕਹਿ ਸਕਦੇ ਹਾਂ ਟਵੀਟ, ਇਹਦੇ ਤੋਂ ਉਮੀਦਾਂ ਵੀ ਇਹੀ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਜਦੋਂ ਕੋਈ ਪਾਰਟੀ ਕਿਸੇ ਨੂੰ ਕੋਈ ਵੱਡੀ ਜ਼ਿੰਮੇਵਾਰੀ ਦਿੰਦੀ ਹੈ ਤਾਂ ਭਰੋਸਾ ਜਤਾਇਆ ਜਾਂਦਾ ਹੈ, ਤਾਂ ਭਰੋਸਾ ਪੂਰਾ ਕਰਨਾ ਬੜਾ ਇੱਕ ਚੁਣੌਤੀ ਭਰਿਆ ਕੰਮ ਹੁੰਦਾ ਹੈ। ਤੇ ਹੁਣ Aman Arora ਤੇ ਸ਼ੈਰੀ ਕਲਸੀ ਦੇ ਉੱਤੇ ਆਮ ਆਦਮੀ ਪਾਰਟੀ ਨੇ ਭਰੋਸਾ ਕੀਤਾ ਹੈ ਕਿ ਇਹ ਸੰਗਠਨ ਨੂੰ ਮਜ਼ਬੂਤ ਕਰਨਗੇ, ਪਾਰਟੀ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਣਗੇ। ਤਾਂ ਹੁਣ ਕਿੰਨਾ ਕੁ ਕਾਮਯਾਬ ਹੁੰਦੇ ਨੇ ਤੇ Aman Arora ਕੀ ਬਿਆਨ ਦਿੰਦੇ ਨੇ, ਉਹਨਾਂ ਦੇ ਵੱਲ ਹੁਣ ਨਜ਼ਰਾਂ ਨੇ।
ਜੀ। ਸੋ ਸੰਧੂ ਸਾਹਿਬ, ਇਹਦਾ ਗੱਲ ਰਹੀ ਜੀ ਭਗਵੰਤ ਮਾਨ ਉਹਨਾਂ ਦੀ, ਜਿਨ੍ਹਾਂ ਵੱਲੋਂ ਅਸਤੀਫਾ ਦਿੱਤਾ ਗਿਆ ਆਪਣੀ ਪ੍ਰਧਾਨਗੀ ਨੂੰ ਲੈ ਕੇ, ਤੇ ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਗੱਲ ਕਰਦੇ ਹਾਂ, ਜੋ ਕਿ ਆਪਣੀ ਹਾਲੇ ਤੱਕ ਸਜ਼ਾ ਨੂੰ ਲੈ ਕੇ ਹੀ ਚਿੱਠੀਆਂ ਲਿਖੇ ਜਾ ਰਹੇ ਜਥੇਦਾਰ ਨੂੰ ਜੀ। ਹਾਲਾਂਕਿ ਜਥੇਦਾਰ ਸਾਹਿਬ ਵੱਲੋਂ 2 ਦਿਨ ਪਹਿਲਾਂ ਮੀਟਿੰਗ ਵੀ ਕੀਤੀ ਗਈ ਸੀ ਆਪਣੇ ਘਰ ਦੇ ਵਿੱਚ, ਤੇ ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਜਥੇਦਾਰ ਦਾ ਕੋਈ ਫੈਸਲਾ ਨਹੀਂ ਲਿਆ ਗਿਆ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਲਗਾਤਾਰ ਮੰਗ ਕਰ ਰਹੇ ਨੇ ਮੈਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਜੀ, ਪਾਰਟੀ ਦਾ ਨੁਕਸਾਨ ਹੋ ਰਿਹਾ। ਲੀਡਰਾਂ ਦੀ ਵੀ ਮੰਗ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਲਦ ਤੋਂ ਜਲਦ ਸਜ਼ਾ ਲਗਾਈ ਜਾਵੇ ਤਾਂ ਜੋ ਪਾਰਟੀ ਦੀ ਮਜ਼ਬੂਤੀ ਵਾਸਤੇ ਅੱਗੇ ਕੋਈ ਰਣਨੀਤੀ ਬਣਾਈ ਜਾਵੇ ਜੀ।
ਬਿਲਕੁਲ ਇਹਦੇ ਵਿੱਚ ਰਾਜਨੀਤਿਕ ਮੁਫਾਦ ਵੀ ਸਾਹਮਣੇ ਆ ਜਾਂਦੇ ਨੇ।
Sukhbir Badal ਲੰਮੇ ਸਮੇਂ ਤੋਂ ਸਿਆਸਤ ਤੋਂ ਬਾਹਰ ਨੇ। ਹਾਲਾਂਕਿ ਅਜੇ 2.5-3 ਮਹੀਨੇ ਦਾ ਵਕਫਾ ਕਹਿ ਸਕਦੇ ਹਾਂ, ਪਰ ਜਿਹੜੇ ਵਿਅਕਤੀ ਨੇ ਵੱਖ-ਵੱਖ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਨੀ ਹੋਵੇ, ਜਿਹਦਾ ਨਾਮ ਹੋਵੇ, ਜਿਹਨੂੰ ਲੋਕ ਜਾਣਦੇ ਹੋਣ, ਉਹ ਜੇ ਇੱਕ ਦਿਨ ਵੀ ਆਪਣਾ ਬਿਆਨ ਜਾਰੀ ਨਾ ਕਰੇ, ਘਰੇ ਬੈਠ ਜਾਵੇ, ਤਾਂ ਫਿਰ ਉਹ ਕਈ ਸਦੀਆਂ ਵਾਂਗ ਲੱਗਦਾ ਹੈ।
ਜੀ।
ਕਿਉਂਕਿ ਇੱਕ ਪ੍ਰਧਾਨ ਦਾ ਅਹੁਦਾ ਹੋਵੇ ਤੇ ਪਾਰਟੀ ਦੀ ਕਮਾਨ ਉਹਦੇ ਹੱਥ ਦੇ ਵਿੱਚ ਹੋਵੇ, ਡਿਪਟੀ ਸੀਐਮ ਰਹਿ ਚੁੱਕੇ ਹੋਣ, ਅਗਲੇ ਚੋਣਾਂ ਦੇ ਵਿੱਚ ਜੇ ਸੰਭਾਵਿਤ ਜਿੱਤ ਹੁੰਦੀ ਆ ਤਾਂ ਮੁੱਖ ਮੰਤਰੀ ਦੇ ਦਾਅਵੇਦਾਰ ਹੋਣ, ਤਾਂ ਅਜਿਹੀ ਸ਼ਖਸੀਅਤ ਸੁਖਬੀਰ ਸਿੰਘ ਬਾਦਲ ਨੇ। ਤਾਂ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਜਿਹੜੀ ਸਿਆਸੀ ਗਤੀਵਿਧੀਆਂ ਤੋਂ ਦੂਰੀ ਹੈ, ਉਹ ਵੀ ਬੜੀ ਜਿਹੜੀ ਆ ਉਹ ਸਿਆਸੀ ਗਲਿਆਰਿਆਂ ਦੇ ਵਿੱਚ ਚੁੱਭ ਵੀ ਰਹੀ ਹੈ ਵੀ ਇਹੋ ਜਿਹਾ ਲੀਡਰ ਇੱਦਾਂ ਬਾਹਰ ਨਹੀਂ ਹੋਣਾ ਚਾਹੀਦਾ। ਤੇ ਹੁਣ ਸੁਖਬੀਰ ਸਿੰਘ ਬਾਦਲ ਪਿੱਛੇ ਜੇ ਜਦੋਂ ਜਾਂਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੁੰਦੇ ਨੇ ਤੇ ਜਾ ਕੇ ਇੱਕ ਲਿਖਤ ਅਰਜ਼ੀ ਲਗਾ ਕੇ ਆਉਂਦੇ ਨੇ ਕਿ ਹੁਣ 2.5 ਮਹੀਨੇ ਦਾ ਕਹਿੰਦੇ ਵਕਫਾ ਹੋ ਗਿਆ ਜੀ ਤੇ ਮੈਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਮੈਂ ਜੋ ਵੀ ਸਜ਼ਾ ਹੋਵੇਗੀ ਉਹ ਕਬੂਲ ਹੋਵੇਗੀ, ਮੈਨੂੰ ਸਿਰ ਮੱਥੇ ਹੋਵੇਗੀ, ਪਰ ਮੇਰੇ ਬਾਰੇ ਫੈਸਲਾ ਜਲਦ ਕੀਤਾ ਜਾਵੇ। ਤੇ ਹੁਣ ਉਹਨਾਂ ਨੇ ਇੱਕ ਵਾਰ ਫੇਰ ਲਿਖਤ ਤੌਰ ਦੇ ਉੱਤੇ ਹੀ 5 ਲਾਈਨਾਂ ਦੀ ਇੱਕ ਚਿੱਠੀ ਅਰਜ਼ੀ ਵਾਂਗ ਭੇਜੀ ਹੈ, ਜਿਹਦੇ ਵਿੱਚ ਉਹਨਾਂ ਨੇ ਜਥੇਦਾਰ ਸਾਹਿਬ ਨੂੰ ਸੰਬੋਧਨ ਕੀਤਾ ਹੈ। ਕਹਿੰਦੇ ਨੇ ਕਿ ਸਿੰਘ ਸਾਹਿਬਾਨ ਨੂੰ ਮੇਰੀ ਅਰਜ਼ ਹੈ ਕਿ ਮੈਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ, ਉਹਦਾ ਮੇਰੇ ਮਨ ਦੇ ਉੱਤੇ ਬੜਾ ਗਹਿਰਾ ਅਸਰ ਪਿਆ ਹੈ, ਮੇਰੇ ਬਾਰੇ ਜੋ ਵੀ ਫੈਸਲਾ ਹੈ ਉਹ ਜਲਦ ਸੁਣਾਇਆ ਜਾਵੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਹੁਣ ਤਾਂ ਮੈਂ ਕਹਿੰਦੇ ਪ੍ਰਧਾਨਗੀ ਤੋਂ ਅਸਤੀਫਾ ਵੀ ਦੇ ਚੁੱਕਿਆ ਹਾਂ, ਤਾਂ ਇਸ ਕਰਕੇ ਜੋ ਵੀ ਕਹਿੰਦੇ ਫੈਸਲਾ ਕਰਨਾ ਹੈ ਉਹ ਮੇਰੇ ਬਾਰੇ ਕਰੋ ਤੇ ਮੈਂ ਨਿਮਾਣੇ ਸਿੱਖ ਵਾਂਗ ਪੇਸ਼ ਹੋਣਾ ਚਾਹੁੰਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ। ਤੇ ਕਹਿੰਦੇ ਉਮੀਦ ਹੈ ਕਿ ਮੇਰੀ ਜਿਹੜੀ ਬੇਨਤੀ ਆ ਉਹਨੂੰ ਪ੍ਰਵਾਨ ਕੀਤਾ ਜਾਵੇਗਾ। ਪਰ ਸੁਖਬੀਰ ਬਾਦਲ ਦੇ ਅਸਤੀਫੇ ਦੇ ਉੱਤੇ ਅਜੇ ਸਸਪੈਂਸ ਬਣਿਆ ਹੋਇਆ। ਇਹਨੂੰ ਵੀ ਇੱਕ ਜਿਹੜੇ ਰਾਜਨੀਤਿਕ ਮਾਹਰ ਨੇ ਜਾਂ ਚਰਚਾਵਾਂ ਨੇ ਮੀਡੀਆ ਦੇ ਵਿੱਚ, ਉਹ ਇਹ ਕਹਿੰਦੇ ਨੇ ਕਿ ਇਹ ਸਿਰਫ ਇੱਕ ਖਾਨਾ ਪੂਰਤੀ ਵਾਂਗ ਆ ਅਸਤੀਫਾ, ਕਿ ਇਹ ਸਾਰੀ ਵਿਉਂਤਬੰਦੀ ਹੈ ਕਿ ਅਸਤੀਫਾ ਦੇ ਦਿਓ, ਉਸ ਤੋਂ ਬਾਅਦ ਦੇ ਵਿੱਚ ਕੁਝ ਲੋਕ ਵਿਰੋਧ 'ਚ ਖੜੇ ਹੋ ਜਾਣਗੇ, ਇਦਾਂ ਦਾ ਮਤਲਬ ਜਿਹੜਾ ਚਰਚਾਵਾਂ ਨੇ। ਸੋ ਇਸ ਕਰਕੇ ਸੁਖਬੀਰ ਬਾਦਲ ਦਾ ਅਸਤੀਫਾ ਕੁਝ ਲੋਕ ਕਹਿੰਦੇ ਨੇ ਕਿ ਸਹੀ ਦਿੱਤਾ ਹੈ, ਕੁਝ ਕਹਿੰਦੇ ਨੇ ਕਿ ਇਹ ਅਸਤੀਫਾ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਵਾਪਸ ਲੈ ਲੈਣਾ ਚਾਹੀਦਾ ਹੈ। ਤੇ ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਕਈਆਂ ਨੇ ਅਸਤੀਫੇ ਦੇ ਦਿੱਤੇ ਨੇ। ਅਜੇ ਸੁਖਬੀਰ ਬਾਦਲ ਹੋਰਾਂ ਦਾ ਅਸਤੀਫਾ ਪ੍ਰਵਾਨ ਨਹੀਂ ਹੋਇਆ, ਪਰ ਕਈਆਂ ਨੇ ਆਪਣੇ ਅਹੁਦੇ ਛੱਡ ਦਿੱਤੇ ਨੇ ਕਿ ਅਸੀਂ ਤਾਂ ਜੀ ਸੁਖਬੀਰ ਬਾਦਲ ਦੀ ਸੋਚ ਕਰਕੇ ਪਾਰਟੀ 'ਚ ਆਏ ਸੀਗੇ, ਤਾਂ ਇਸ ਕਰਕੇ ਅਸੀਂ ਪਿੱਛੇ ਹਟ ਰਹੇ ਹਾਂ। ਕਈਆਂ ਨੇ ਇਹ ਕਹਿ ਦਿੱਤਾ ਕਿ ਜੋ ਕੁਝ ਸੁਖਬੀਰ ਬਾਦਲ ਬਾਰੇ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਚੱਲ ਰਿਹਾ ਹੈ, ਸੋਚ ਜਿਹੜੀ ਹੋਣੀ ਚਾਹੀਦੀ ਸੀ, ਜਿਵੇਂ ਅਨਿਲ ਜੋਸ਼ੀ ਉਹਨਾਂ ਦਾ ਬਿਆਨ ਸੀਗਾ ਜਾਂ ਉਹਨਾਂ ਨੇ ਜਦੋਂ ਅਸਤੀਫਾ ਦਿੱਤਾ ਸੀ ਕਿ ਇੱਕ ਜਿਹੜੀ ਲੋਕ ਸੇਵਾ ਦੀ ਸੋਚ, ਮਸਲਿਆਂ ਦੀ, ਪੰਜਾਬ ਬਾਰੇ ਮੁੱਦਿਆਂ ਦੀ ਗੱਲ ਉਹ ਨਹੀਂ ਹੋ ਰਹੀ, ਸਿਰਫ ਇੱਕ ਪੰਥਕ ਤੇ ਧਰਮ ਦੇ ਨਾਮ ਦੇ ਉੱਤੇ ਹੀ ਉਲਝ ਕੇ ਰਹਿ ਗਿਆ ਅਕਾਲੀ ਦਲ, ਤਾਂ ਉਹ ਹਾਲਾਤ ਨੇ ਕਹਿੰਦੇ ਜਿਹਦੇ ਵਿੱਚ ਰਹਿਣਾ ਬੜਾ ਮੁਸ਼ਕਿਲ ਹੈ। ਇਸ ਕਰਕੇ ਹੁਣ ਸੁਖਬੀਰ ਬਾਦਲ ਦੇ ਅਸਤੀਫੇ ਨੂੰ ਲੈ ਕੇ ਵੀ ਚਰਚਾ ਹੈ ਤੇ ਹੁਣ ਸੁਖਬੀਰ ਬਾਦਲ ਨੇ ਦੁਬਾਰਾ ਫਿਰ ਚਰਚਾ ਛੇੜ ਦਿੱਤੀ ਹੈ। ਇਹ ਕੋਈ ਆਮ ਜਿਹੀ ਗੱਲ ਨਹੀਂ ਹੈ ਕਿ ਉਹਨਾਂ ਨੇ ਅਰਜ਼ੀ ਲਿਖੀ ਹੈ। ਆਮ ਇਸ ਕਰਕੇ ਨਹੀਂ ਹੈ ਕਿਉਂਕਿ ਹੁਣ ਚੋਣਾਂ ਸਿਰ ਦੇ ਉੱਤੇ ਨੇ, ਇੱਕ ਤਾਂ ਨਗਰ ਨਿਗਮ ਦੀਆਂ ਚੋਣਾਂ ਸਿਰ ਦੇ ਉੱਤੇ ਨੇ, ਨਗਰ ਪ੍ਰੀਸ਼ਦ ਦੀਆਂ ਚੋਣਾਂ ਨੇ, ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਵਗੈਰਾ ਦੀਆਂ ਵੀ ਚੋਣਾਂ ਹੋਣੀਆਂ ਨੇ। ਤਾਂ ਦੋ ਚੋਣਾਂ ਤੋਂ ਸਿੱਧੇ ਤੌਰ ਦੇ ਉੱਤੇ ਦੂਰੀ ਬਣਾ ਚੁੱਕੇ ਸੀਗੇ ਸੁਖਬੀਰ ਸਿੰਘ ਬਾਦਲ। ਪੰਚਾਇਤੀ ਚੋਣਾਂ ਦੇ ਵਿੱਚ ਉਹ ਗਏ ਸੀਗੇ, ਪ੍ਰਦਰਸ਼ਨ ਵਗੈਰਾ ਕੀਤਾ ਤਾਂ ਉਦੋਂ ਸਵਾਲ ਖੜੇ ਹੋ ਗਏ ਤਾਂ ਫਿਰ ਪਿੱਛੇ ਹਟ ਗਏ।
ਉਦੋਂ ਵੀ ਪੰਚਾਇਤੀ ਚੋਣਾਂ ਦੇ ਵਿੱਚ ਨਾਮਜ਼ਦਗੀਆਂ ਨੂੰ ਲੈ ਕੇ ਕਾਫੀ ਰੌਲਾ ਪੈ ਗਿਆ ਸੀਗਾ ਤੇ ਸੁਖਬੀਰ ਬਾਦਲ ਉਦੋਂ ਵੀ ਆਪਣੀ ਕੋਈ ਗਤੀਵਿਧੀ ਨਹੀਂ ਦਿਖਾ ਸਕੇ। ਤੇ ਜ਼ਿਮਨੀ ਚੋਣਾਂ ਦੇ ਵਿੱਚ ਆਗਿਆ ਮੰਗੀ ਗਈ ਸੀ ਤਾਂ ਨਹੀਂ ਮੰਗੀ ਦਿੱਤੀ ਗਈ ਕਿ ਭਾਈ ਤੁਸੀਂ ਚੋਣਾਂ ਦੇ ਵਿੱਚ ਆਪਣੀ ਗਤੀਵਿਧੀ ਕੋਈ ਨਹੀਂ ਕਰ ਸਕਦੇ ਕਿਉਂਕਿ ਤੁਸੀਂ ਤਨਖਾਹੀਆ ਕਰਾਰ ਦਿੱਤੇ ਗਏ ਹੋ। ਤੇ ਪਰ ਇਹ ਜ਼ਰੂਰ ਸੀਗਾ ਕਿ ਪਾਰਟੀ ਨੂੰ ਕਹਿੰਦੇ, ਜਥੇਦਾਰ ਸਾਹਿਬ ਕਹਿੰਦੇ ਕੋਈ ਅਸੀਂ ਗੱਲ ਨਹੀਂ ਕੀਤੀ, ਪਾਰਟੀ ਆਪਣੀ ਚੋਣ ਲੜ ਸਕਦੀ ਹੈ ਪਰ ਚੋਣਾਂ ਜ਼ਿਮਨੀ ਨਹੀਂ ਲੜੀਆਂ। ਇੱਕ ਜ਼ਿਮਨੀ ਚੋਣਾਂ, ਇੱਕ ਪੰਚਾਇਤੀ ਚੋਣਾਂ ਦੇ ਵਿੱਚ ਇੱਕ ਤਰੀਕੇ ਨਾਲ ਗੈਰ ਹਾਜ਼ਰੀ ਰਹੀ ਸੁਖਬੀਰ ਬਾਦਲ ਦੀ। ਹੁਣ ਸੁਖਬੀਰ ਬਾਦਲ ਨਹੀਂ ਚਾਹੁੰਦੇ ਕਿ ਨਗਰ ਨਿਗਮ ਚੋਣਾਂ ਦੇ ਵਿੱਚ ਵੀ ਉਹਨਾਂ ਦੀ ਕੋਈ ਗੈਰ ਹਾਜ਼ਰੀ ਰਹੇ। ਬਾਕੀ ਉਹਨਾਂ ਦੇ ਹੋਰ ਵੀ ਕਈ ਕੰਮਕਾਜ ਨੇ ਜਿਹੜੇ ਪ੍ਰਭਾਵਿਤ ਹੋ ਰਹੇ ਨੇ ਜਦੋਂ ਦਾ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ। ਤੇ ਹੁਣ ਸੁਖਬੀਰ ਬਾਦਲ ਨੇ ਮੁੜ ਅਰਜ਼ੀ ਲਗਾ ਦਿੱਤੀ ਹੈ। ਇਸ ਅਰਜ਼ੀ ਦੇ ਉੱਤੇ ਜਥੇਦਾਰ ਸਾਹਿਬ ਕੀ ਫੈਸਲਾ ਲੈਂਦੇ ਨੇ, ਕਿਸ ਤਰ੍ਹਾਂ ਦੇ ਨਾਲ ਅਗਲੀ ਕਾਰਵਾਈ ਹੁੰਦੀ ਹੈ, ਦੇਖਣ ਵਾਲੀ ਗੱਲ ਆ। ਪਰ ਪਿੱਛੇ ਜੇ ਧਾਰਮਿਕ ਸੰਪਰਦਾਵਾਂ ਨੂੰ, ਸੰਸਥਾਵਾਂ ਨੂੰ, ਜਥੇਬੰਦੀਆਂ ਨੂੰ, ਸਿੱਖ ਆਗੂਆਂ ਨੂੰ ਸੱਦਾ ਦਿੱਤਾ ਗਿਆ ਹੈ ਕਿ ਉਹਨਾਂ ਦੇ ਨਾਲ ਮੀਟਿੰਗ ਹੋਵੇਗੀ, ਉਸ ਤੋਂ ਬਾਅਦ ਦੇ ਵਿੱਚ ਹੀ ਸਿੰਘ ਸਾਹਿਬਾਨ ਸੁਖਬੀਰ ਬਾਦਲ ਬਾਰੇ ਕੋਈ ਫੈਸਲਾ ਕਰਨਗੇ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ, ਬਠਿੰਡੇ ਦੇ ਵਿੱਚ Bharatmala Project ਨੂੰ ਲੈ ਕੇ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਨੇ। ਅੱਜ ਉਹਨਾਂ ਵੱਲੋਂ ਇੱਕ ਪ੍ਰਦਰਸ਼ਨ ਕਰਨਾ ਸੀ, ਸ਼ਾਂਤੀ ਪ੍ਰਦਰਸ਼ਨ ਕਰਨਾ ਸੀ। ਪੁਲਿਸ ਵੱਲੋਂ ਬੈਰੀਕੇਡਿੰਗ ਕੀਤੀ ਗਈ, ਰੋਕਿਆ ਗਿਆ। ਹਾਲਾਂਕਿ ਟਕਰਾਅ ਦੇਖਣ ਨੂੰ ਮਿਲਿਆ ਸੰਧੂ ਸਾਹਿਬ, ਮੌਕੇ ਦੇ ਉੱਤੇ ਪੁਲਿਸ ਨਾਲ ਧੱਕਾ ਮੁੱਕੀ ਵੀ ਹੋਈ ਹੈ ਜੀ ਕਿਸਾਨਾਂ ਦੀ।
ਬਿਲਕੁਲ, ਉੱਥੇ ਹਾਲਾਤ ਬੜੇ ਖਰਾਬ ਹੁੰਦੇ ਨਜ਼ਰ ਆ ਰਹੇ ਨੇ। ਕਿਸਾਨ ਜਥੇਬੰਦੀਆਂ ਇਕਜੁੱਟ ਹੁੰਦੀਆਂ ਨਜ਼ਰ ਆ ਰਹੀਆਂ ਨੇ ਕਿਉਂਕਿ Bharatmala Project ਦੇ ਤਹਿਤ ਤਿੰਨ ਕੁ ਪਿੰਡਾਂ ਦੀ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ। ਇੱਕ ਤਾਂ ਉੱਥੋਂ ਦਾ ਪਿੰਡ ਆ ਭਗਵਾਨਗੜ੍ਹ, ਸ਼ੇਰਗੜ੍ਹ ਤੇ ਦੁੰਨੇਵਾਲਾ। ਇਹਨਾਂ ਪਿੰਡਾਂ ਦੇ ਵਿੱਚ ਪੂਰਾ ਆਪਣਾ ਲਾਮ ਲਸ਼ਕਰ ਲੈ ਕੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ। ਕਹਿੰਦੇ ਦਰਜਨਾਂ ਟਰੈਕਟਰ ਸੀਗੇ, ਜੇਸੀਬੀ ਮਸ਼ੀਨਾਂ ਸੀ, ਹੋਰ ਸਾਜੋ ਸਮਾਨ ਸੀਗਾ ਤਾਂ ਜੋ ਜ਼ਮੀਨ ਅਕਵਾਇਰ ਕੀਤੀ ਜਾ ਸਕੇ। ਅਫਸਰ, ਪੁਲਿਸ ਸਾਰੇ ਮੌਜੂਦ ਸੀਗੇ, NHAI ਦੇ ਵੀ ਜਿਹੜੇ ਅਧਿਕਾਰੀ ਵਗੈਰਾ ਪਹੁੰਚੇ ਹੋਏ ਸੀ, ਪਰ ਅਜਿਹਾ ਨਹੀਂ ਹੋ ਸਕਿਆ। ਕੁਝ ਕੁ ਹਿੱਸਾ ਕਹਿੰਦੇ ਉੱਥੇ ਐਕਵਾਇਰ ਕੀਤਾ ਗਿਆ, ਬਾਕੀ ਦੇ ਉੱਤੇ ਅਜੇ ਪੇਚ ਅੜਿਆ ਹੈ। ਕਿਸਾਨ ਕਹਿੰਦੇ ਨੇ ਕਿ ਸਾਨੂੰ ਬਣਦਾ ਮੁਆਵਜ਼ਾ ਨਹੀਂ ਮਿਲ ਰਿਹਾ। ਜਿੰਨੀ ਕੁ ਕੀਮਤ ਅਗਰ ਅਖਬਾਰਾਂ ਦੀਆਂ ਸੁਰਖੀਆਂ ਦੇ ਉੱਤੇ ਨਜ਼ਰ ਮਾਰੀਏ ਤਾਂ ਉਹ ਕਹਿੰਦੇ ਨੇ ਕਿ 45-46 ਲੱਖ ਰੁਪਈਆ ਕਿੱਲੇ ਦਾ ਦਿੱਤਾ ਜਾ ਰਿਹਾ ਹੈ, ਜਦਕਿ ਕਿਸਾਨ ਕਹਿੰਦੇ ਨੇ ਕਿ ਸਾਨੂੰ ਘੱਟੋ ਘੱਟ 90 ਲੱਖ ਰੁਪਈਆ ਪ੍ਰਤੀ ਏਕੜ ਦਿੱਤਾ ਜਾਵੇ ਤਾਂ ਜੋ ਅਸੀਂ ਅੱਗੇ ਆਪਣੇ ਕੋਈ ਕੰਮਕਾਜ ਕਰ ਸਕੀਏ, ਕਿਉਂਕਿ ਜ਼ਮੀਨ ਤਾਂ ਉਹਨਾਂ ਦੇ ਹੱਥੋਂ ਜਾ ਚੁੱਕੀ ਹੈ। ਜਿਹੜੇ ਛੋਟੇ ਕਿਸਾਨ ਨੇ ਉਹਨਾਂ ਦਾ ਇਹਦੇ ਉੱਤੇ ਜ਼ਿਆਦਾ ਅਸਰ ਪਵੇਗਾ। ਜਿਹੜੇ ਵੱਡੇ ਨੇ, ਜਿਨ੍ਹਾਂ ਕੋਲੇ ਕਈ ਕਈ ਏਕੜ ਜ਼ਮੀਨ ਆ, ਉਹ ਜੇ 2-2.5 ਕਿੱਲੇ ਚੱਲ ਜਾਂਦੇ ਨੇ ਤਾਂ ਉਹਨਾਂ ਨੂੰ ਜ਼ਿਆਦਾ ਫਰਕ ਨਹੀਂ ਪੈਂਦਾ ਕਿਉਂਕਿ ਪੈਸੇ ਤਾਂ ਜ਼ਮੀਨ ਦੇ ਮਿਲ ਰਹੇ ਨੇ। ਪਰ ਜਿਨ੍ਹਾਂ ਦੀ ਹੈ ਹੀ 1.5-2 ਕਿੱਲੇ ਜ਼ਮੀਨ ਆ, ਉਹਨਾਂ ਦਾ ਫਿਰ ਰੋਜ਼ੀ ਰੋਟੀ ਦਾ ਸਾਧਨ ਆ ਜਿਹੜਾ ਉਹ ਖਤਮ ਹੋ ਜਾਣਾ ਹੈ। ਇਸ ਕਰਕੇ ਕਿਸਾਨ ਬਜਿੱਦ ਨੇ ਕਿ ਮੁਆਵਜ਼ਾ ਵਧਾਇਆ ਜਾਵੇ ਤੇ ਮਾਮਲਾ ਕੋਰਟਾਂ ਤੱਕ ਵੀ ਪਹੁੰਚ ਗਿਆ ਤੇ ਹੁਣ ਪ੍ਰਸ਼ਾਸਨ ਨੇ ਜ਼ਬਰਦਸਤੀ ਉੱਥੇ ਕਬਜ਼ਾ ਕਰਨ ਦੀ ਇੱਕ ਤਰੀਕੇ ਨਾਲ ਕੋਸ਼ਿਸ਼ ਕੀਤੀ, ਤਿਆਰੀ ਕੀਤੀ। ਕਿਸਾਨ ਅੱਗੇ ਆਏ, ਕਿਸਾਨਾਂ ਨੂੰ ਪਰਾਂ ਕੀਤਾ ਗਿਆ, ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਹਿਰਾਸਤ ਦੇ ਵਿੱਚ ਲੈ ਲਏ ਕਿਸਾਨ। ਤੇ ਹੁਣ ਇੱਕ ਕਿਸਾਨ ਜਥੇਬੰਦੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਉਹਦੇ ਜਿਹੜੇ ਕੁਝ ਲੀਡਰ ਨੇ ਉਹ ਵੀ ਬਠਿੰਡੇ ਵੱਲ ਨੂੰ, ਤਲਵੰਡੀ ਸਾਬੋ ਵੱਲ ਨੂੰ ਰਵਾਨਾ ਹੋਏ ਸੀਗੇ। ਉਹਨਾਂ ਨੂੰ ਵੀ ਹੰਡਿਆਇਆ ਚੌਂਕ ਦੇ ਕੋਲ ਹੀ ਰਸਤੇ ਦੇ ਵਿੱਚ ਰੋਕ ਲਿਆ ਗਿਆ ਤਾਂ ਜੋ ਅੱਗੇ ਜਾ ਕੇ ਉੱਥੇ ਪ੍ਰਦਰਸ਼ਨ ਨਾ ਕਰ ਸਕਣ। ਤੇ ਕਈ ਜਿਹੜੇ ਕਿਸਾਨ ਆਗੂ ਨੇ ਉਹ ਹੋਰ ਥਾਵਾਂ ਦੇ ਉੱਤੇ ਪ੍ਰਦਰਸ਼ਨ ਦੀ ਤਿਆਰੀ ਦੇ ਵਿੱਚ ਨੇ ਕਿ ਅਸੀਂ ਇਹ ਜ਼ਮੀਨ ਅਕਵਾਇਰ ਨਹੀਂ ਹੋਣ ਦੇਣੀ। Bharatmala Project ਦੇ ਤਹਿਤ ਲੁਧਿਆਣਾ ਬਠਿੰਡਾ ਇਹ ਮਾਰਗ ਬਣਨਾ ਹੈ ਤੇ ਅੱਗੇ ਜਾ ਕੇ ਜਾਣਕਾਰੀ ਮੁਤਾਬਕ ਇਹਨੇ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਬਣ ਰਿਹਾ ਜਿਹੜਾ ਦਿੱਲੀ ਅੰਮ੍ਰਿਤਸਰ ਵਾਇਆ ਹੋ ਕੇ ਉਹਦੇ ਨਾਲ ਜਾ ਕੇ ਰਲਣਾ ਹੈ। ਤਾਂ ਇਸ ਕਰਕੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੇ ਨੇ ਇੱਕ ਪਾਸੇ, ਤੇ ਦੂਜੇ ਪਾਸੇ ਉਹਨਾਂ ਜ਼ਮੀਨ ਵਾਲਾ ਮਾਮਲਾ ਸਾਹਮਣੇ ਆ ਗਿਆ ਐਕਵਾਇਰ ਕਰਨ ਵਾਲਾ। ਵੈਸੇ ਦਾਅਵੇ ਇਹ ਨੇ ਸਰਕਾਰ ਦੇ ਜਾਂ NHAI ਦੇ, ਕੇਂਦਰ ਸਰਕਾਰ ਦੇ ਕਿ ਅਸੀਂ ਕੁੱਲ ਮਿਲਾ ਕੇ ਕਾਫੀ ਹਿੱਸਾ ਜ਼ਮੀਨ ਦਾ ਐਕਵਾਇਰ ਕਰ ਲਿਆ ਹੈ ਤੇ ਇੱਕ ਜਿਹੜਾ Bharatmala Project ਦੇ ਤਹਿਤ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਆ ਉਹ ਖੋਲ੍ਹ ਵੀ ਦਿੱਤਾ ਗਿਆ ਹੈ, ਪਰ ਕਈਆਂ ਥਾਵਾਂ ਦੇ ਉੱਤੇ ਪੇਚ ਅੜਿਆ ਹੈ। ਇੱਕ ਪਾਸੇ ਤਾਂ ਇਹ ਜ਼ਮੀਨ ਦਾ ਮਾਮਲਾ, ਦੂਜੇ ਪਾਸੇ ਜਿੱਥੇ ਕੰਮ ਕੰਪਲੀਟ ਨਹੀਂ ਹੋਇਆ ਇਸ ਪ੍ਰੋਜੈਕਟ ਦਾ, ਉੱਥੇ ਲੋਕ ਵੀ ਪਰੇਸ਼ਾਨ ਨੇ ਕਿਉਂਕਿ ਜ਼ਮੀਨ ਉੱਥੇ ਅਜੇ ਉੱਬੜ ਖਾਬੜ ਆ, ਸੜਕ ਵਿੱਚ ਆ, ਤਾਂ ਇਸ ਕਰਕੇ ਉਹ ਪ੍ਰੋਜੈਕਟ ਪੂਰਾ ਹੁੰਦਾ ਨਜ਼ਰ ਨਹੀਂ ਆ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿ ਕੇ ਆਏ ਸੀ, ਕਹਿੰਦੇ ਜੀ ਪ੍ਰੋਜੈਕਟ ਅਸੀਂ ਪੂਰੇ ਕਰਵਾਵਾਂਗੇ, ਜ਼ਿੰਮੇਵਾਰੀ ਇੱਕ ਤਰੀਕੇ ਨਾਲ ਉਹਨਾਂ ਨੇ ਪਿੱਛੇ ਜੇ ਲੈ ਲਈ ਸੀਗੀ, ਪਰ ਅਜੇ ਵੀ ਮਾਮਲਾ ਕਾਫੀ ਗੰਭੀਰ ਬਣਿਆ, ਹਾਲਾਤ ਉੱਥੇ ਹੋਰ ਵੀ ਵਿਗੜ ਸਕਦੇ ਨੇ। ਪੁਲਿਸ ਪ੍ਰਸ਼ਾਸਨ ਵੀ ਤਾਇਨਾਤ ਕਰ ਦਿੱਤਾ ਗਿਆ ਹੈ ਤੇ ਜਿਹੜੇ ਕਿਸਾਨ ਇੱਧਰੋਂ ਉੱਧਰ ਤੁਰਨੇ ਸ਼ੁਰੂ ਹੋ ਗਏ ਨੇ ਉਹਨਾਂ ਨੂੰ ਰੋਕਣਾ ਵੀ ਪ੍ਰਸ਼ਾਸਨ ਵਾਸਤੇ ਇੱਕ ਚੁਣੌਤੀ ਬਣ ਗਿਆ।
ਜੀ ਸੇ ਦੂਜੇ ਪਾਸੇ ਗੱਲ ਕਰਦੇ ਹਾਂ ਸੰਧੂ ਸਾਹਿਬ, ਆਪਾਂ CRPF ਤਾਇਨਾਤ ਕਰ ਦਿੱਤੀ ਗਈ ਹੈ ਪੰਜਾਬ ਦੇ ਵਿੱਚ, ਕਿਉਂਕਿ ਕੱਲ੍ਹ ਜਿਹੜੀ 4 ਸੀਟਾਂ ਦੇ ਉੱਤੇ VOTING ਹੋਈ ਸੀ ਤੇ ਕੱਲ੍ਹ ਉਹਦੀ ਸੁਣਵਾਈ ਹੋਈ, ਗਿਣਤੀ ਹੈ ਜੀ।
ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਕੱਲ੍ਹ ਹੁਣ VOTING ਦਾ ਕੰਮ ਸ਼ੁਰੂ ਹੋਣਾ ਹੈ ਤਾਂ ਵੱਖ-ਵੱਖ ਰਾਊਂਡ ਨੇ ਵੱਖ-ਵੱਖ ਥਾਵਾਂ ਦੇ ਉੱਤੇ। ਗਿੱਦੜਬਾਹੇ ਦੇ ਵਿੱਚ 13 ਰਾਊਂਡ ਦੇ ਵਿੱਚ ਕਾਊਂਟਿੰਗ ਦਾ ਕੰਮ ਮੁਕੰਮਲ ਹੋ ਜਾਣਾ ਹੈ। 81% ਤੋਂ ਵੱਧ ਗਿੱਦੜਬਾਹੇ VOTING ਹੋ ਚੁੱਕੀ ਹੈ ਤੇ ਇਸ ਤੋਂ ਇਲਾਵਾ ਜਿਹੜਾ ਇੱਕ ਹੋਰ ਹੈ ਤਿੰਨ ਥਾਵਾਂ ਦੇ ਉੱਤੇ, ਉੱਥੇ ਵੀ ਕਾਊਂਟਿੰਗ ਹੋਣੀ ਆ, ਉੱਥੇ ਕੁਝ ਰਾਊਂਡ ਵੱਧ ਨੇ ਤੇ ਪਰ VOTING ਉੱਥੇ ਘੱਟ ਹੋਈ ਸੀਗੀ। ਇਸ ਕਰਕੇ ਕੋਈ ਵੀ ਗੜਬੜੀ ਨਾ ਹੋਵੇ, ਕਿਸੇ ਨੂੰ ਕੋਈ ਸ਼ੱਕ ਨਾ ਰਹੇ, ਕੋਈ ਇਲਜ਼ਾਮ ਨਾ ਲਗਾ ਸਕੇ, ਸਹੀ ਤੇ ਪਾਰਦਰਸ਼ਤਾ ਦੇ ਨਾਲ ਕਾਊਂਟਿੰਗ ਕਰਾਉਣ ਵਾਸਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਜਿਹੜਾ ਰਾਜ ਦਾ ਚੋਣ ਕਮਿਸ਼ਨ ਆ ਉਹਨਾਂ ਨੇ ਕਿਹਾ ਕਿ CCTV ਕੈਮਰਿਆਂ ਦੀ ਨਿਗਰਾਨੀ ਦੇ ਵਿੱਚ ਕਾਊਂਟਿੰਗ ਦਾ ਕੰਮ ਹੋਵੇਗਾ ਤਾਂ ਜੋ ਕੋਈ ਵੀ ਧਾਂਦਲੀ ਹੋਣ ਦਾ ਅੰਦੇਸ਼ਾ ਜਿਹੜਾ ਹੁੰਦਾ, ਖਦਸ਼ਾ ਹੁੰਦਾ, ਉਹ ਨਾ ਰਹੇ। ਤੇ ਸਭ ਦਾ ਹੁਣ ਜ਼ੋਰ ਲੱਗਿਆ ਹੋਇਆ ਹੈ। ਕੱਲ੍ਹ ਦਾ ਦਿਨ ਖਾਸ ਆ ਉਹਨਾਂ ਲੀਡਰਾਂ ਵਾਸਤੇ ਜਿਨ੍ਹਾਂ ਨੇ ਚੋਣ ਮੈਦਾਨ ਦੇ ਵਿੱਚ ਐਂਟਰੀ ਕੀਤੀ ਸੀ, ਆਪਣੀਆਂ ਨਾਮਜ਼ਦਗੀਆਂ ਭਰੀਆਂ ਸੀ, VOTING ਤੱਕ ਚੋਣ ਪ੍ਰਚਾਰ ਕੀਤਾ। ਹਾਲਾਂਕਿ ਇੱਕ ਖਾਸੀਅਤ ਇਹ ਹੁੰਦੀ ਹੈ ਕਿ ਜਿਹੜੇ ਵੱਡੇ ਲੀਡਰ ਹੁੰਦੇ ਨੇ ਉਹ ਚੋਣ ਪ੍ਰਚਾਰ ਕਰਦੇ ਨੇ, ਉਹਨਾਂ ਦੀ ਹਮਾਇਤ ਦੇ ਵਿੱਚ ਵੀ ਵੱਡੇ ਲੀਡਰ ਚੱਲ ਜਾਂਦੇ ਨੇ, ਪਰ ਜਿਹੜੇ ਆਜ਼ਾਦ ਹੁੰਦੇ ਨੇ ਉਹਨਾਂ ਨੂੰ ਹਮਾਇਤ ਸਿਰਫ ਆਪਣੇ ਸੰਗੀਆਂ ਸਾਥੀਆਂ ਦੀ ਹੀ ਜ਼ਿਆਦਾ ਹੁੰਦੀ ਹੈ। ਇਸ ਕਰਕੇ ਤਿੰਨ ਧਿਰੀ ਮੁਕਾਬਲਾ ਹਰ ਥਾਂ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਹੈ, ਚਾਹੇ ਕੋਈ ਵੀ ਸੀਟ ਦੀ ਆਪਾਂ ਗੱਲ ਕਰ ਲਈਏ। ਤੇ ਜਿਹੜੀ ਦਿਲਚਸਪ ਸੀਟ ਹੈ ਉਹ ਸਭ ਤੋਂ ਵੱਧ ਗਿੱਦੜਬਾਹਾ ਹੈ ਤੇ ਜਿਹੜੀ ਸਭ ਤੋਂ ਘੱਟ ਕਹਿ ਸਕਦੇ ਹਾਂ, ਜਿਹਦੇ ਉੱਤੇ ਘੱਟ ਜ਼ੋਰ ਲੱਗਿਆ ਹੋਇਆ ਸੀਗਾ ਸਾਰਿਆਂ ਦਾ, ਉਹ ਚੱਬੇਵਾਲ ਹੈ। ਡੇਰਾ ਬਾਬਾ ਨਾਨਕ ਦੇ ਵਿੱਚ ਵੀ ਮਾਹੌਲ ਆ ਜਿਹੜਾ ਪਿੱਛੇ ਜੇ ਝੜਪ ਵਾਲਾ ਹੋ ਗਿਆ ਸੀਗਾ, ਤਣਾਅਪੂਰਨ ਬਣ ਗਿਆ ਸੀ VOTING ਵੇਲੇ। ਤਾਂ ਬਰਨਾਲਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਸੀਗੇ ਗੁਰਦੀਪ ਬਾਠ, ਉਹ ਪਾਰਟੀ ਤੋਂ ਕਿਨਾਰਾ ਕਰ ਗਏ ਸੀਗੇ। ਉਹਨਾਂ ਨੇ ਵੱਖਰੀ ਜਿਹੜੀ ਚੋਣ ਆਜ਼ਾਦ ਉਮੀਦਵਾਰ ਵਜੋਂ ਲੜਨ ਦਾ ਫੈਸਲਾ ਕੀਤਾ ਸੀ, ਤਾਂ ਉੱਥੇ ਵੀ ਸਿਆਸੀ ਸਮੀਕਰਨ ਬਦਲ ਸਕਦੇ ਨੇ। ਤੇ ਇੱਕ ਉੱਥੇ ਹੋਰ ਧਿਰ ਨਵੀਂ ਜਿਹੜੇ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਰਿਸ਼ਤੇਦਾਰ ਨੇ ਗੋਬਿੰਦ ਸੰਧੂ, ਉਹ ਵੀ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ, ਤਾਂ ਇਸ ਕਰਕੇ ਉੱਥੇ ਥੋੜ੍ਹੇ ਜਿਹੇ ਸਿਆਸੀ ਸਮੀਕਰਨ ਬਦਲ ਸਕਦੇ ਨੇ, ਹਿਲਜੁਲ ਹੋ ਸਕਦੀ ਹੈ। ਮਤਲਬ ਇਸ ਵੇਲੇ ਹਾਲਾਤ ਇਹੋ ਜਿਹੇ ਬਣੇ ਨੇ ਕਿ ਕਿਸੇ ਬਾਰੇ ਇਹ ਨਹੀਂ ਕਿਹਾ ਜਾ ਸਕਦਾ ਕਿ ਕੌਣ ਜਿੱਤੇਗਾ, ਕੌਣ ਹਾਰੇਗਾ, ਕਿਉਂਕਿ ਸਾਰੇ ਟੱਕਰ ਦੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਤੇ ਇਹਨੂੰ ਲੈ ਕੇ ਪੁਲਿਸ ਫੋਰਸ ਵੀ ਤਾਇਨਾਤ ਕੀਤੀ ਗਈ ਹੈ, ਚੋਣ ਅਮਲਾ ਵੀ ਜਿਹੜਾ ਉਹ ਕਾਊਂਟਿੰਗ ਵਾਸਤੇ ਤਿਆਰ ਰਹੇਗਾ। ਜਿਹੜੀਆਂ EVM ਮਸ਼ੀਨਾਂ ਨੇ ਉਹਨਾਂ ਨੇ ਹੌਲੀ-ਹੌਲੀ ਖੁੱਲ੍ਹਣਾ ਸ਼ੁਰੂ ਹੋਣਾ ਹੈ। 8 ਵਜੇ ਤੋਂ ਤਕਰੀਬਨ ਇਹ ਗਿਣਤੀ ਸ਼ੁਰੂ ਹੋ ਜਾਣੀ ਹੈ। 9, 9:30 ਵਜੇ ਤੱਕ ਪਹਿਲੇ ਰੁਝਾਨ ਕੱਲ੍ਹ ਆ ਜਾਣੇ ਨੇ ਕਿ ਕੌਣ ਜਿੱਤ ਰਿਹਾ ਹੈ, ਕੌਣ ਹਾਰ ਰਿਹਾ ਹੈ। ਤਾਂ ਹੌਲੀ-ਹੌਲੀ ਜਿਹੜੀ ਆ ਉਹ ਕਾਊਂਟਿੰਗ ਹੋਣੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਹੀ ਤੈਅ ਹੋਵੇਗਾ ਕਿ ਕੌਣ ਬਾਜ਼ੀ ਮਾਰ ਗਿਆ। ਪਰ ਜ਼ਿੰਮੇਵਾਰੀ ਬਣਦੀ ਹੈ ਚੋਣ ਕਮਿਸ਼ਨ ਦੀ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਪੂਰੀ ਕਰਨੀ ਹੁੰਦੀ ਹੈ, ਕਿਉਂਕਿ ਇਸ ਟਾਈਮ ਸਰਕਾਰ ਦੀ ਘੱਟ ਜ਼ਿੰਮੇਵਾਰੀ ਹੁੰਦੀ ਹੈ, ਚੋਣ ਕਮਿਸ਼ਨ ਦੇ ਉੱਤੇ ਦਾਰੋਮਦਾਰ ਹੁੰਦਾ। ਉਹਨਾਂ ਨੇ ਚੋਣਾਂ ਨਿਰਪੱਖ ਕਰਾਉਣੀਆਂ ਹੁੰਦੀਆਂ ਨੇ, ਉਹਨਾਂ ਨੇ ਹੀ ਅੱਗੇ ਸਾਰਾ ਕਾਊਂਟਿੰਗ ਦਾ ਕੰਮ, ਉਹਨਾਂ ਨੇ ਅੱਗੇ ਸਰਟੀਫਿਕੇਟ ਦੇਣੇ ਹੁੰਦੇ ਨੇ। ਸੋ ਕੱਲ੍ਹ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਨੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਦੇਸ਼ ਦੇ ਗ੍ਰਹਿ ਮੰਤਰੀ ਨੇ ਜੀ ਅਮਿਤ ਸ਼ਾਹ ਵੱਲੋਂ ਦਿੱਲੀ ਦੇ ਪੁਲਿਸ ਅਫਸਰਾਂ ਦੇ ਨਾਲ ਮੀਟਿੰਗ ਕੀਤੀ ਗਈ। ਹਾਲਾਂਕਿ ਮੀਟਿੰਗ ਦਾ ਪੂਰਾ ਕਾਰਨ ਸੰਧੂ ਸਾਹਿਬ ਨਿਕਲ ਕੇ ਨਹੀਂ ਸਾਹਮਣੇ ਆਇਆ, ਪਰ ਲੱਗਦਾ ਵੀ ਦਿੱਲੀ ਦੇ ਵਿੱਚ ਕੁਝ ਪ੍ਰਬੰਧ ਕੀਤੇ ਜਾ ਸਕਦੇ ਨੇ, ਕੁਝ ਸਖਤੀ ਕੀਤੀ ਜਾ ਸਕਦੀ ਹੈ। ਤੁਹਾਨੂੰ ਪਤਾ ਹੀ ਉੱਥੇ ਦਾ ਮਾਹੌਲ ਜੀ।
ਬਿਲਕੁਲ ਬਲਵਿੰਦਰ, ਦਿੱਲੀ ਦੇ ਵਿੱਚ ਇੱਕ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਚੋਣਾਂ ਨੇ, ਮਤਲਬ 1 ਦੇ 2 ਮਹੀਨੇ ਦੀ ਗੱਲ ਰਹਿ ਗਈ ਹੈ, ਕਿਉਂਕਿ ਫਰਵਰੀ ਦੇ ਵਿੱਚ ਕਾਰਜਕਾਲ ਖਤਮ ਹੋ ਜਾਣਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦਾ।
ਜੀ ਜੀ।
ਆਮ ਆਦਮੀ ਪਾਰਟੀ ਨੇ ਆਪਣੇ 11 ਉਮੀਦਵਾਰ ਚੋਣ ਮੈਦਾਨ ਤੇ ਉਤਾਰ ਦਿੱਤੇ ਨੇ, 70 ਸੀਟਾਂ ਕੁੱਲ ਨੇ, 62 ਪਹਿਲਾਂ ਆਮ ਆਦਮੀ ਪਾਰਟੀ ਕੋਲ ਸੀਗੀਆਂ ਤੇ ਹੁਣ ਜਿਹੜੀ ਲੋਕ ਸਭਾ ਉਹ ਵੀ ਜ਼ਿਆਦਾਤਰ ਜਿਹੜਾ ਬਹੁਮਤ ਸੀਗਾ 7-8 ਸੀਟਾਂ ਦੇ ਉੱਤੇ ਉਹ ਆਮ ਆਦਮੀ ਪਾਰਟੀ ਦੇ ਕੋਲ, ਭਾਜਪਾ ਦੇ ਕੋਲ ਹੀ ਹੈ। ਇਸ ਕਰਕੇ ਕੇਂਦਰੀ ਗ੍ਰਹਿ ਮੰਤਰੀ ਨੇ, ਉਹਨਾਂ ਦਾ ਫਰਜ਼ ਵੀ ਬਣਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਸਾਰੇ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਹੈ। ਤੇ ਇਸ ਕਰਕੇ ਉਹਨਾਂ ਨੇ ਗ੍ਰਹਿ ਮੰਤਰਾਲੇ ਦੇ ਨਾਲ, ਇਸ ਤੋਂ ਇਲਾਵਾ ਪੁਲਿਸ ਦੇ ਅਧਿਕਾਰੀਆਂ ਦੇ ਨਾਲ, ਦਿੱਲੀ ਦੇ ਪੁਲਿਸ ਕਮਿਸ਼ਨਰ ਦੇ ਨਾਲ, ਵਿਸ਼ੇਸ਼ ਸੀਪੀ ਜਿਹੜੇ ਨੇ ਲਾਅ ਐਂਡ ਆਰਡਰ ਉਹਨਾਂ ਦੇ ਨਾਲ, ਸਪੈਸ਼ਲ ਸੀਪੀ ਕ੍ਰਾਈਮ ਬ੍ਰਾਂਚ ਤੇ ਹੋਰ ਅਧਿਕਾਰੀਆਂ ਦੇ ਨਾਲ ਮੁਲਾਕਾਤ ਕੀਤੀ ਹੈ, ਮੀਟਿੰਗ ਕੀਤੀ ਹੈ ਤੇ ਇਹਦੇ ਵਿੱਚ ਸਾਰੀ ਸਮੀਖਿਆ ਕੀਤੀ ਗਈ ਹੈ ਕਿ ਦਿੱਲੀ ਦੇ ਹਾਲਾਤ ਕਿਹੋ ਜਿਹੇ ਨੇ, ਕੀ ਕੁਝ ਹੋਣਾ ਚਾਹੀਦਾ ਹੈ। ਕਿਉਂਕਿ ਇੱਕ ਪਾਸੇ ਤਾਂ ਉੱਥੇ ਚੋਣਾਂ ਦੀ ਤਿਆਰੀ ਹੈ, ਦੂਜੇ ਪਾਸੇ ਉੱਥੇ ਪ੍ਰਦੂਸ਼ਣ ਨੇ ਸਭ ਦਾ ਬੁਰਾ ਹਾਲ ਕੀਤਾ ਹੈ। ਅੱਧੀ ਕੁ ਦਿੱਲੀ ਬੰਦ ਹੁੰਦੀ ਨਜ਼ਰ ਆ ਰਹੀ ਹੈ। ਕਈਆਂ ਨੇ ਤਾਂ ਇਹ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਦਿੱਲੀ ਦੇ ਵਿੱਚ ਕੁਝ ਦਿਨਾਂ ਲਈ ਲਾਕਡਾਊਨ ਵੀ ਲੱਗ ਸਕਦਾ ਹੈ। ਕਾਰਨ ਇਹ ਹੈ ਕਿ ਹਵਾ ਦੀ ਗੁਣਵੱਤਾ ਦੇ ਵਿੱਚ ਨਿਘਾਰ ਹੋ ਗਿਆ ਹੈ ਤੇ ਅੱਜ ਜਿਹੜੀ ਸੁਣਵਾਈ ਵੀ ਇੱਕ ਅਹਿਮ ਸੁਪਰੀਮ ਕੋਰਟ ਦੇ ਵਿੱਚ ਇਹਦੇ 'ਚ ਹੋਣੀ ਆ ਤੇ ਜਿਹੜੇ NCR ਖੇਤਰ ਦੇ ਨਾਲ ਜੁੜੇ ਸੂਬੇ ਨੇ, ਯੂਪੀ ਹੋ ਗਿਆ ਜਾਂ ਹਰਿਆਣਾ ਹੋ ਗਿਆ, ਉਹਨਾਂ ਨੇ ਆਪਣਾ ਜਵਾਬ ਵੀ ਉਹਦੇ ਵਿੱਚ ਦਾਖਲ ਕਰ ਦੇਣਾ ਹੈ। ਸੋ ਇਸ ਕਰਕੇ ਅੱਜ ਦਾ ਦਿਨ ਬੜਾ ਅਹਿਮ ਆ ਦਿੱਲੀ ਵਾਸਤੇ ਵੀ, ਦਿੱਲੀ ਵਾਸੀਆਂ ਵਾਸਤੇ ਵੀ, ਕੋਈ ਨਾ ਕੋਈ ਫੈਸਲਾ ਆ ਸਕਦਾ ਹੈ। ਤੇ ਉੱਥੇ ਵੈਸੇ ਵੀ ਅੱਧੇ ਕੁ ਜਿਹੜੇ ਨੇ ਉਹ ਦਫ਼ਤਰ ਵੀ ਬੰਦ ਨੇ, ਘਰੋਂ ਕੰਮ ਚੱਲ ਰਿਹਾ, ਸਕੂਲ ਕਾਲਜ ਬੰਦ ਕਰ ਦਿੱਤੇ ਗਏ ਨੇ, 10ਵੀਂ ਪਲੱਸ 2 ਤੱਕ ਦੇ ਜਿਹੜੇ ਖਾਸ ਕਰ ਸਕੂਲ ਨੇ ਉਹ ਬੰਦ ਕਰ ਦਿੱਤੇ ਗਏ ਨੇ। ਤੇ ਇਹ ਜਿਹੜੇ ਪੂਰੇ ਹਾਲਾਤਾਂ ਦਾ ਜਾਇਜ਼ਾ ਲੈਣ ਵਾਸਤੇ ਹੋ ਸਕਦਾ ਹੈ ਮੀਟਿੰਗ ਕੀਤੀ ਗਈ ਹੋਵੇ ਤੇ ਬਾਕੀ ਚੋਣਾਂ ਦੀ ਚਰਚਾ ਵੀ ਇਸ ਮੀਟਿੰਗ ਦੇ ਵਿੱਚ ਜ਼ਰੂਰ ਹੋਈ ਹੋਵੇਗੀ।
ਜੀ। ਸੋ ਦੂਜੇ ਪਾਸੇ ਪਸ਼ੂ ਪਾਲਣ ਵਿਭਾਗ ਦੇ ਕੁਝ ਅਫਸਰਾਂ ਨੂੰ ਬਰਖਾਸਤ ਕਰ ਦਿੱਤਾ ਗਿਆ। ਕਾਰਨ ਕੀ ਬਣਿਆ? ਕਿਉਂਕਿ ਉਹ ਆਪਣੀ ਡਿਊਟੀ ਤੇ ਤਾਇਨਾਤ ਨਹੀਂ ਸੀਗੇ ਮੌਕੇ ਦੇ ਉੱਤੇ ਜੀ।
ਬਿਲਕੁਲ, ਇਹ ਲੰਮੇ ਸਮੇਂ ਤੋਂ ਗੈਰ ਹਾਜ਼ਰ ਚੱਲ ਰਹੇ ਸੀ ਬਲਵਿੰਦਰ।
ਜੀ।
ਪੰਜ ਵੈਟਰਨਰੀ ਅਫਸਰ ਨੇ, ਇਹਨਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ, ਵਿਭਾਗ ਵੱਲੋਂ। ਕਾਰਨ ਇਹ ਹੈ ਕਿ ਇਹਨਾਂ ਦਾ ਕਹਿੰਦੇ ਖਦਸ਼ਾ ਸੀਗਾ ਕਿ ਇਹ ਵਿਦੇਸ਼ ਚਲੇ ਗਏ ਨੇ, ਵਿਦੇਸ਼ ਦੇ ਵਿੱਚ ਜਾ ਕੇ ਸੈਟਲ ਹੋ ਗਏ ਨੇ ਤੇ ਇਹਨਾਂ ਨੇ ਇੱਥੋਂ ਨੌਕਰੀ ਵੀ ਨਹੀਂ ਛੱਡੀ, ਨਾ ਕਿਸੇ ਨੂੰ ਦੱਸਿਆ, ਲੰਮਾ ਸਮਾਂ ਗੈਰ ਹਾਜ਼ਰ ਰਹੇ। ਪਰ ਅਜਿਹੇ ਲੋਕਾਂ ਦੇ ਉੱਤੇ ਇੱਕ ਸਵਾਲ ਜ਼ਰੂਰ ਹੈ ਕਿ ਤੁਸੀਂ ਆਪਣਾ ਨਵਾਂ ਰਾਹ ਲੱਭ ਲਿਆ, ਵਿਦੇਸ਼ ਵੱਲ ਚਲੇ ਗਏ, ਵਿਦੇਸ਼ ਦੇ ਵਿੱਚ ਜਾ ਕੇ ਸੈਟਲ ਹੋ ਗਏ ਤੇ ਘੱਟੋ ਘੱਟ ਜਿਹੜੀ ਪੋਸਟ ਤੁਹਾਡੇ ਨਾਮ ਦੇ ਉੱਤੇ ਸੀਗੀ, ਹਾਲਾਂਕਿ ਤੁਸੀਂ ਮਿਹਨਤ ਦੇ ਨਾਲ ਉਹ ਪੋਸਟ ਲਈ ਸੀ, ਉਹਨੂੰ ਤਾਂ ਘੱਟੋ ਘੱਟ ਖਾਲੀ ਕਰਕੇ ਜਾਓ, ਰਿਜ਼ਾਈਨ ਹੀ ਕਰ ਜਾਓ ਤਾਂ ਜੋ ਉਸ ਪੋਸਟ ਨੂੰ ਭਰਿਆ ਜਾ ਸਕੇ, ਕੰਮਕਾਜ ਉਸੇ ਤਰ੍ਹਾਂ ਚੱਲਦਾ ਰਹੇ ਤੇ ਹੋਰ ਲੋਕਾਂ ਨੂੰ ਜਿਹੜੇ ਕਾਬਲ ਨੇ ਉਹਨਾਂ ਨੂੰ ਮੌਕਾ ਮਿਲ ਸਕੇ। ਪਰ ਅਜਿਹਾ ਇਹਨਾਂ ਲੋਕਾਂ ਵੱਲੋਂ ਨਹੀਂ ਕੀਤਾ ਜਾਂਦਾ ਤੇ ਹੋ ਸਕਦਾ ਹੈ ਕਿ ਇਹਨਾਂ ਦੇ ਉੱਤੇ ਵੈਸੇ ਬਣਦੀ ਕਾਰਵਾਈ ਤਾਂ ਇਹ ਹੈ ਕਿ ਜਿਹੜਾ ਪਿਛਲਾ ਇਹਨਾਂ ਦਾ 5 ਸਾਲਾਂ ਦਾ ਕਾਰਜਕਾਲ ਪ੍ਰਭਾਵਿਤ ਹੋਇਆ ਤਾਂ ਉਹਦਾ ਹਰਜਾਨਾ ਵੀ ਸਰਕਾਰ ਇਹਨਾਂ ਤੋਂ ਵਾਪਸ ਲਵੇ, ਤਨਖਾਹਾਂ ਜਿਹੜੀਆਂ ਪਹਿਲੀਆਂ ਗਈਆਂ ਨੇ ਉਹ ਵੀ ਵਾਪਸ ਲਈਆਂ ਜਾਣ, ਬਣਦਾ ਤਾਂ ਇਹ ਹੈ ਸਾਰਾ ਕੁਝ। ਪਰ ਹੁਣ ਜਿਹੜੇ ਪੰਜ ਵੈਟਰਨਰੀ ਅਫਸਰ ਨੇ ਇਹ ਮੌਜੂਦਾ ਸੀਗੇ, ਇੱਕ ਤਾਂ ਫਤਿਹਗੜ੍ਹ ਸਾਹਿਬ ਦੇ ਸੀਗੇ ਵੈਟਰਨਰੀ ਅਫਸਰ ਡਾਕਟਰ ਗੁਰਪ੍ਰੀਤ ਸਿੰਘ, ਮੋਗਾ ਦਾ ਅਫਸਰ ਸੀਗੇ ਡਾਕਟਰ ਅਨੁਪ੍ਰੀਤ ਕੌਰ, ਫਰੀਦਕੋਟ ਦੇ ਡਾਕਟਰ ਅਰਸ਼ਦੀਪ ਸਿੰਘ, ਜਲੰਧਰ ਤੋਂ ਵੈਟਰਨਰੀ ਅਧਿਕਾਰੀ ਸੀਗੇ ਡਾਕਟਰ ਜਗਦੀਪ ਸਿੰਘ ਤੇ ਲੁਧਿਆਣੇ ਤੋਂ ਸੀਗੇ ਡਾਕਟਰ ਹਰਮਨਪ੍ਰੀਤ ਸਿੰਘ ਬੱਲ। ਇਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਖਤਮ ਕਰ ਦਿੱਤੀਆਂ ਗਈਆਂ ਨੇ। ਪਿੱਛੇ ਜੇ ਸ਼ਾਇਦ ਤੁਹਾਨੂੰ ਯਾਦ ਹੋਵੇਗਾ ਕਿ ਵਿਜੀਲੈਂਸ ਵਿਭਾਗ ਨੇ ਵੀ ਇੱਕ ਜਾਂਚ ਸ਼ੁਰੂ ਕੀਤੀ ਸੀ ਕਿ ਜਿਹੜੇ ਅਧਿਕਾਰੀ ਚਾਹੇ ਉਹ ਕਿਸੇ ਵੀ ਵਿਭਾਗ ਦੇ ਨਾਲ ਸੰਬੰਧਿਤ ਹੋਣ, ਉਹ ਵਿਦੇਸ਼ਾਂ ਦੇ ਵਿੱਚ ਪੀਆਰ ਲੈ ਚੁੱਕੇ ਨੇ, ਉਹਨਾਂ ਦੀ ਛਾਂਟੀ ਵੀ ਕੀਤੀ ਗਈ ਸੀ ਤੇ ਉਹਨਾਂ ਦੀਆਂ ਸੇਵਾਵਾਂ ਕਹਿੰਦੇ ਅਸੀਂ ਇੱਥੋਂ ਬਰਖਾਸਤ ਕਰਾਂਗੇ। ਉਹਨਾਂ ਨੂੰ ਆਪਸ਼ਨ ਹੋਵੇਗੀ ਕਿ ਉਹ ਬਾਹਰ ਰਹਿਣਾ ਚਾਹੁੰਦੇ ਨੇ ਜਾਂ ਨੌਕਰੀ ਤੇ ਰਹਿਣਾ ਚਾਹੁੰਦੇ ਨੇ। ਨੌਕਰੀ ਕਰਨੀ ਹੈ ਤਾਂ ਪੀਆਰ ਛੱਡਣੀ ਪਵੇਗੀ, ਪੀਆਰ ਕਰਨੀ ਹੈ ਲੈਣੀ ਹੈ ਤਾਂ ਨੌਕਰੀ ਛੱਡਣੀ ਪਵੇਗੀ। ਸੋ ਇਸ ਕਰਕੇ ਇਹ ਵੀ ਜਿਹੜਾ ਸੀਗਾ ਮਾਮਲਾ ਬੜਾ ਗੰਭੀਰ ਸੀ, ਪਰ ਅਜੇ ਤੱਕ ਉਹਦੇ ਤੇ ਕੋਈ ਜਾਂਚ ਨਹੀਂ ਹੋਈ ਜਾਂ ਅਜਿਹੀ ਕੋਈ ਖਬਰ ਸਾਡੇ ਧਿਆਨ 'ਚ ਤਾਂ ਆਈ ਨਹੀਂ ਵੀ ਜਿਹਦੇ ਵਿੱਚ ਕੋਈ ਕਾਰਵਾਈ ਕੀਤੀ ਗਈ ਹੋਵੇ ਜਾਂ ਤਾਂ ਨੌਕਰੀ ਵਾਪਸ ਲਈ ਗਈ ਹੋਵੇ ਜਾਂ ਉਹਨਾਂ ਨੇ ਕੋਈ ਗੱਲ ਕੀਤੀ ਹੋਵੇ। ਪਰ ਵੱਡੀ ਗਿਣਤੀ ਦੇ ਵਿੱਚ ਸਰਕਾਰੀ ਮੁਲਾਜ਼ਮ ਨੇ ਜਿਹੜੇ ਅਜਿਹੇ ਨੇ, ਜਾਂ ਤਾਂ ਰਿਟਾਇਰਮੈਂਟ ਦੇ ਨੇੜੇ ਹੁੰਦੇ ਨੇ, ਉਹ ਬਾਹਰ ਚੱਲ ਕੇ ਸੈਟਲ ਹੋਣਾ ਸ਼ੁਰੂ ਹੋ ਜਾਂਦੇ ਨੇ। ਸੋ ਅਜਿਹੇ ਜਿਹੜੇ ਮਾਮਲੇ ਕਾਫੀ ਆਉਂਦੇ ਨੇ ਤੇ ਕਈ ਜਿਹੜੇ ਨੇ ਉਹ ਬੜਾ ਲੰਮਾ ਸਮਾਂ ਗੈਰ ਹਾਜ਼ਰ ਰਹਿੰਦੇ ਨੇ ਬਿਨਾਂ ਦੱਸੇ ਹੋਏ, ਉਹ ਲੋਕਾਂ ਦਾ ਵੀ ਕੰਮ ਖਰਾਬ ਕਰਦੇ ਨੇ, ਕੋਈ ਕੰਮਕਾਜ ਪ੍ਰਭਾਵਿਤ ਹੋਣਾ ਹੈ ਤੇ ਜਿਹੜੇ ਉਮੀਦਵਾਰ ਉਹਨਾਂ ਦੀ ਥਾਂ ਤੇ ਹੋਰ ਨੌਕਰੀ ਲੈਣਾ ਚਾਹੁੰਦੇ ਨੇ ਉਹ ਪੋਸਟ ਖਾਲੀ ਨਹੀਂ ਹੋਣੀ, ਉਦੋਂ ਤੱਕ ਪੋਸਟ ਭਰੀ ਨਹੀਂ ਜਾਣੀ। ਸੋ ਇਸ ਕਰਕੇ ਹੁਣ ਇਹ ਜਿਹੜੀ ਇੱਕ ਪਸ਼ੂ ਪਾਲਣ ਵਿਭਾਗ ਦੀ ਕਾਰਵਾਈ ਹੋਈ ਹੈ ਪੰਜਾਬ ਦੇ ਵਿੱਚ, ਇੱਕ ਸ਼ਲਾਘਾਯੋਗ ਕਦਮ ਕਹਿ ਸਕਦੇ ਹਾਂ, ਕਿਉਂਕਿ ਜਿਹੜੇ ਬੰਦੇ ਨੇ ਅਹੁਦੇ ਦੇ ਉੱਤੇ ਰਹਿਣਾ ਹੀ ਨਹੀਂ, ਆਪਣੀ ਡਿਊਟੀ ਤੇ ਆਉਣਾ ਹੀ ਨਹੀਂ, ਤਾਂ ਉਹ ਪੋਸਟ ਭਰਨ ਦਾ ਕੋਈ ਫਾਇਦਾ ਹੀ ਨਹੀਂ।
10 ਸਾਲਾਂ ਦੇ ਵਿੱਚ ਸੋਲਰ ਲਾਈਟਾਂ ਨੂੰ ਲੈ ਕੇ ਪੰਜਾਬ ਦੇ ਵਿੱਚ 80 ਕਰੋੜ ਰੁਪਏ ਖਰਚੇ ਗਏ ਨੇ, ਪਰ 60% ਪਿੰਡਾਂ ਦੇ ਵਿੱਚ ਲਾਈਟਾਂ ਖਰਾਬ ਪਈਆਂ ਨੇ ਜੀ।
ਬਿਲਕੁਲ ਬਲਵਿੰਦਰ, ਪਿੰਡਾਂ ਦੀ ਸਹੂਲਤ ਵਾਸਤੇ ਕਈ ਤਰ੍ਹਾਂ ਦੀਆਂ ਗ੍ਰਾਂਟਾਂ ਜਾਰੀ ਕੀਤੀਆਂ ਜਾਂਦੀਆਂ ਨੇ ਪੰਜਾਬ ਸਰਕਾਰ ਵੱਲੋਂ, ਪੰਚਾਇਤ ਵਿਭਾਗ ਵੱਲੋਂ, ਤਾਂ ਇਸੇ ਕੜੀ ਦੇ ਤਹਿਤ ਸੋਲਰ ਲਾਈਟਾਂ ਲਗਾਈਆਂ ਗਈਆਂ ਪਿੰਡਾਂ ਦੇ ਵਿੱਚ। 10 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਇਹਨਾਂ ਸੋਲਰ ਲਾਈਟਾਂ ਵਾਸਤੇ 80 ਕਰੋੜ ਰੁਪਇਆ ਖਰਚਿਆ ਗਿਆ ਤਾਂ ਜੋ ਪਿੰਡਾਂ ਦੀਆਂ ਗਲੀਆਂ ਚੁਰਾਹੇ ਨੇ ਜਿਹੜੇ ਉਹ ਰੌਸ਼ਨੀ ਦੇ ਵਿੱਚ ਰਹਿਣ, ਕੋਈ ਘਟਨਾ ਨਾ ਵਾਪਰੇ ਤੇ ਲੋਕਾਂ ਨੂੰ ਲੱਗੇ ਕਿ ਅਸੀਂ ਸੁਰੱਖਿਅਤ ਹਾਂ।
ਇਸ ਮਾਮਲੇ ਦੇ ਵਿੱਚ ਹੁਣ ਇੱਕ ਰਿਪੋਰਟ ਆ ਜਿਹਦੇ ਮੁਤਾਬਕ ਇਹ ਹੈ ਕਿ 150 ਪਿੰਡਾਂ ਦੇ ਵਿੱਚ ਇੱਕ ਸਰਵੇ ਕੀਤਾ ਕਿਸੇ ਮੀਡੀਆ ਹਾਊਸ ਨੇ, 60% ਉੱਥੇ ਲਾਈਟਾਂ ਬੰਦ ਪਾਈਆਂ ਗਈਆਂ। ਕੁਝ ਕੁ ਜਿਹੜੇ ਉਹਦੇ ਆਏ ਨੇ, 40% ਲਾਈਟਾਂ ਤਾਂ ਖਰਾਬ ਹੋਈਆਂ ਜਿਹੜੀਆਂ ਚੱਲ ਹੀ ਨਹੀਂ ਰਹੀਆਂ, 10% ਦੀਆਂ ਬੈਟਰੀਆਂ ਹੀ ਲੋਕ ਕੱਢ ਕੇ ਲੈ ਗਏ, ਯਾਨੀ ਕਿ ਚੋਰੀ ਕਰ ਲਈਆਂ ਬੈਟਰੀਆਂ, ਤੇ ਲਾਈਟ ਨੇ ਕਿਵੇਂ ਚੱਲਣਾ। ਤੇ ਹੁਣ ਇਸ ਮਾਮਲੇ ਦੇ ਉੱਤੇ ਜਿਹੜੇ ਮੰਤਰੀ ਵਗੈਰਾ ਨੇ ਉਹ ਵੀ ਬਿਆਨ ਦਿੰਦੇ ਨੇ, ਕਹਿੰਦੇ ਜੀ ਇਹਦੀ ਅਸੀਂ ਹੁਣ ਮੀਟਿੰਗ ਕਰਾਂਗੇ, ਰਿਵਿਊ ਕੀਤਾ ਜਾਵੇਗਾ ਸਾਰਾ ਇਹ ਪ੍ਰੋਸੈਸ। ਤੇ ਦੂਜੇ ਪਾਸੇ ਇਹਦੇ ਵਾਸਤੇ ਕੀ ਹੁੰਦਾ ਹੈ ਕਿ ਇੱਕ ਲਾਈਟ ਦੇ ਲਈ 13,500 ਰੁਪਈਆ ਕਹਿੰਦੇ ਜੀ ਖਰਚਾ ਆਉਂਦਾ ਹੈ, ਚਾਹੇ ਉਹ ਬੈਟਰੀ ਹੋਵੇ, ਉਹਦੇ ਵਿੱਚ ਲਾਈਟ ਵੀ ਲੱਗਣੀ ਹੈ, ਇੱਕ ਪੋਲ ਵੀ ਲੱਗਣਾ ਹੈ, ਪਰ ਉਹਦੀ ਮੇਨਟੇਨੈਂਸ ਦਾ ਜਿਹੜਾ ਕੰਮ ਹੁੰਦਾ 5 ਸਾਲ ਤੱਕ ਕੰਪਨੀ ਕਰਦੀ ਹੈ, ਪਰ ਇਹ ਮੇਨਟੇਨੈਂਸ ਵਾਲਾ ਕੰਮ ਹੋਇਆ ਹੀ ਨਹੀਂ। ਕਈ ਲਾਈਟਾਂ ਲੱਗੀਆਂ ਰਹਿ ਗਈਆਂ, ਚਿੱਟੇ ਹਾਥੀ ਸਾਬਤ ਹੋ ਗਈਆਂ। ਤੇ 150 ਪਿੰਡਾਂ ਦਾ ਇਹ ਸਰਵੇ ਹੈ ਜਿਹੜਾ ਤੁਹਾਡੇ ਨਾਲ ਦੱਸ ਰਹੇ ਹਾਂ। ਤੁਹਾਡੇ ਪਿੰਡਾਂ ਦੇ ਵਿੱਚ ਵੀ ਜਿਹੜੇ ਦਰਸ਼ਕ ਦੇਖ ਰਹੇ ਨੇ, ਕਈ ਥਾਵਾਂ ਦੇ ਉੱਤੇ ਸੋਲਰ ਲਾਈਟਾਂ ਨਹੀਂ ਜਗਦੀਆਂ ਹੋਣਗੀਆਂ। ਤੇ ਹੁਣ ਜਿਹੜੀਆਂ ਨਵੀਆਂ ਪੰਚਾਇਤਾਂ ਚੁਣੀਆਂ ਗਈਆਂ ਨੇ ਉਹਨਾਂ ਦੇ ਉੱਤੇ ਜ਼ਿੰਮੇਵਾਰੀ ਹੈ ਕਿ ਉਹ ਇਹਨਾਂ ਨੂੰ ਕਿਵੇਂ ਬਹਾਲ ਕਰਦੀਆਂ ਨੇ, ਸਰਕਾਰ ਦਾ ਜਿਹੜਾ ਇੱਕ ਵਾਰ ਪੈਸਾ ਲੱਗ ਗਿਆ ਉਹਨੂੰ ਮੇਨਟੇਨ ਕਿਵੇਂ ਰੱਖਣਾ ਹੈ। ਤੇ ਇੱਕ ਲੋਕਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਜੇਕਰ ਕੋਈ ਸਰਕਾਰ ਸਹੂਲਤ ਦਿੰਦੀ ਆ ਤਾਂ ਉਹਨੂੰ ਆਪਾਂ ਬਹਾਲ ਰੱਖਣਾ। ਜੇ ਕਿਤੇ ਲਾਈਟ ਖਰਾਬ ਹੁੰਦੀ ਆ ਤਾਂ 10 ਘਰਾਂ ਨੂੰ ਜੇਕਰ ਰੋਸ਼ਨੀ ਦੇ ਰਹੀ ਆ ਉਹ ਗਲੀ ਦੇ ਵਿੱਚ, ਤਾਂ ਘੱਟੋ ਘੱਟ 10 ਘਰ 100-100 ਰੁਪਈਆ ਪਾ ਕੇ ਹੀ 1000 ਰੁਪਈਏ ਦੇ ਨਾਲ ਉਹਦੀ ਮੇਨਟੇਨੈਂਸ ਕਰ ਸਕਦੇ ਨੇ, ਉਹਨੂੰ ਸਾਫ਼ ਸਫਾਈ ਦਾ ਕੰਮ ਹੋ ਸਕਦਾ, ਜੇਕਰ ਕਿਤੇ ਕੋਈ ਤਾਰ ਖਰਾਬ ਆ ਕੁਛ ਆ ਤਾਂ ਬਦਲਾਈ ਜਾ ਸਕਦੀ ਹੈ। ਸੋ ਇਸ ਕਰਕੇ ਸਹੂਲਤਾਂ ਮਿਲਦੀਆਂ ਨੇ, ਪਰ ਉਹਨਾਂ ਨੂੰ ਸੰਭਾਲ ਕੇ ਰੱਖਣਾ ਸਾਡਾ ਆਪਣਾ ਕੰਮ ਹੁੰਦਾ ਹੈ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਸੰਧੂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਸਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਬਲਵਿੰਦਰ ਜੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ, ਸਾਡੇ ਨਾਲ ਅਖੀਰ ਦੇ ਵਿੱਚ ਤੱਕ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।